ਮੈਂ ਵਿਕਾਊ ਨਹੀਂ ਆ, ਮੈਂ vaneet kaur ਆ। ਬੰਦ ਬੰਦ ਕੱਟ ਮੇਰਾ ਕੱਟ ਜਾਏ, ਫਿਰ ਵੀ ਕਹੂੰਗੀ ਤੂੰ ਪਖੰਡੀ ਆ। ਇਹਨੇ ਮੇਰੀ ਇੱਜ਼ਤ ਨੂੰ ਦਾਗ ਲਾਤਾ, ਠੀਕ ਹੈ, ਮੇਰੇ ਆਤਮ ਸਨਮਾਨ ਨੂੰ ਠੇਸ ਪਹੁੰਚਾਤੀ। ਗੁਰਦੁਆਰਾ ਸਾਹਿਬ ਨੂੰ ਟਾਰਗੇਟ ਕੀਤਾ ਔਰ ਗੁਰਦੁਆਰਾ ਸਾਹਿਬ ਬਾਰੇ ਬੋਲ ਰਹੇ ਕਿ vaneet kaur ਗੁਰਦੁਆਰਾ ਸਾਹਿਬ ਨਹੀਂ ਜਾ ਸਕਦੀ। ਮੈਂ ਸਿੱਖਾਂ ਦਾ ਬੱਚਾ ਔਰ ਮੈਨੂੰ ਕਿਹੜੀ ਤਾਕਤ ਹੈ ਜਿਹੜੀ ਕਹਿ ਰਹੀ ਗੁਰਦੁਆਰਾ ਸਾਹਿਬ ਨਹੀਂ ਜਾਣਾ?
ਕਹਿਣਾ ਵੀ ਮੈਂ ਧੀਆਂ ਭੈਣਾਂ ਨੂੰ ਵਾਲਾਂ ਤੋਂ ਨਹੀਂ ਫੜਦਾ, ਉਹਨਾਂ ਜਿਹੜੇ ਵਿੱਚ ਸ਼ੈਤਾਨ ਵੜੇ ਹੁੰਦੇ ਨੇ ਉਹਨਾਂ ਨੂੰ ਅਸੀਂ ਸ਼ੈਤਾਨ ਕੱਢਦੇ ਹਾਂ, ਉਹਨਾਂ ਨੂੰ ਮੁਕਤੀ ਦਿਵਾਉਂਦੇ ਹਾਂ ਕਹਿੰਦੇ ਲੋਕਾਂ ਨੂੰ।
ਭਾਜੀ, ਕਿੱਦਾਂ ਦੀਆਂ ਗੱਲਾਂ ਕਰ ਰਹੇ ਆ? ਇਹ ਬੇਵਕੂਫੀ ਨਹੀਂ ਆ? ਲੋਕਾਂ 'ਚ ਹੀ ਉਹਨਾਂ ਨੂੰ ਸ਼ੈਤਾਨ ਦੇਖਦਾ। ਮੈਨੂੰ ਤਾਂ ਬਾਈ ਅੱਜ ਮੇਰੀ 37 ਦੀ ਉਮਰ ਹੋ ਗਈ, ਮੈਨੂੰ ਜੇਲਾਂ ਵੀ ਹੋ ਗਈ, ਮੈਨੂੰ ਤਾਂ ਕਿਤੇ ਜੈਸੇ ਨਾ ਸ਼ੈਤਾਨ ਨਹੀਂ ਦਿਖਿਆ। ਮੈਨੂੰ ਤਾਂ ਇਹੀ ਬੰਦਾ ਸ਼ੈਤਾਨ ਦਿਖਣ ਦਿਆ ਜਿਹੜਾ ਮੇਰੇ ਲਈ ਐਡੀਆਂ ਕੰਪਲੇਨਾਂ ਫਾਈਲ ਕਰ ਰਿਹਾ। ankur narula ministry ਕਿੱਦਾਂ ਧਰਮ ਪਰਿਵਰਤਿਤ ਕਰੀ ਕੌਰ ਕੁੜੀਆਂ ਦੇ, ਰਾਜਦੀਪ ਕੌਰ, ਜਿਹਦੇ 'ਚ ਸਾਫ਼ ਦੇਖੋ ਇਹਦਾ ਐਡਰੈਸ ਕੀ ਲਿਖਿਆ ਹੋਇਆ, ankur narula ministry, ਠੀਕ ਹੈ। ਇਹਨੇ ਸਿੱਖ ਪੰਥ ਦੀਆਂ ਕੁੜੀਆਂ ਦਾ ਵੀ ਧਰਮ ਪਰਿਵਰਤਿਤ ਕੀਤਾ, ਇੱਥੇ ਤੱਕ ਕਿ ਹਿੰਦੂ ਕੁੜੀਆਂ ਦਾ ਵੀ ਧਰਮ ਪਰਿਵਰਤਿਤ ਕੀਤਾ। ਸਾਡੇ ਗੁਰਦੁਆਰੇ 'ਚ ਵੀ ਬਹੁਤ ਪੀੜਿਤ ਆਉਂਦੇ ਆ, ਮੰਦਿਰ 'ਚ ਵੀ ਬਹੁਤ ਪੀੜਿਤ ਆਉਂਦੇ ਆ, ਮੁਸਲਿਮ ਕਲਚਰ 'ਚ ਵੀ ਆਉਂਦੇ ਹੋਣੇ, ਪਰ ਕੋਈ ਕਿਸੇ ਨੂੰ ਵਾਲਾਂ ਨਾਲ ਨਹੀਂ ਫੜਦਾ, ਸਾਰੇ ਪਿਆਰ ਕਰਦੇ ਭਾਜੀ। ਕਹਿੰਦੇ ਆ ਧੀਆਂ ਭੈਣਾਂ ਨੂੰ ਵਾਲਾਂ ਨਾਲ ਫੜੋ, ਲੋਕਾਂ ਨੂੰ ਪੈਰਾਂ ਨਾਲ ਚੰਗੇ ਕਰਨ ਦੇ ਆ, ਠੀਕ ਹੈ, ਕੁਛ ਥੁੱਕਣ ਦੇ ਆ, ਠੀਕ ਹੈ, ਮਨੇ ਨਵੇਂ ਨਵੇਂ ਪਖੰਡ ਕਰ ਰਹੇ, ਜੋ ਕਿ it is not in Bible. Ankur Narula ਕਹਿੰਦਾ ਹੈ ਮੇਰਾ ਆਤੰਕਵਾਦੀਆਂ ਨਾਲ ਕਨੈਕਟਡ ਹੈ ਮੈਂ, ਠੀਕ ਹੈ, ਉਹਨਾਂ ਦਾ ਕਹਿਣਾ ਮੈਂ ਆਤੰਕਵਾਦੀਆਂ ਨਾਲ ਕਨੈਕਟਡ ਹੈ ਜੀ। ਮੇਰੇ ਪੁਲਿਸ ਵੈਰੀਫਾਈ ਕਰ ਰਹੀ ਕਰਕੇ ਨਾ ਮੇਰੀ ਆ ਦੇਖੋ ਰਿਪੋਰਟ ਕੱਢਦੀ ਆ। ਮੈਂ ਸਿੱਧਾ ਸਾਦਾ ਬੱਚਾ ਹਾਂ, ਪਤਾ ਚੱਲਣਾ ਚਾਹੀਦਾ ਨਾ ਮੈਂ ਕਿਹੜੇ ਆਤੰਕਵਾਦੀ ਨਾਲ ਹੈ, ਮੈਂ ਲਾਦੇਨ ਦੀ ਭੈਣ ਕਿੱਥੇ ਹੈ। 2-2 ਹਜ਼ਾਰ ਜੋੜ ਕੇ ਮੈਂ ਆਪਣੀ ਕਾਨਫਰੰਸ ਕਰਦੀ, ਇਹ ਦੱਸਦਾ ਮੇਰੇ ਆਤੰਕਵਾਦੀ, ਇਹ ਲਿਖਾਉਂਦਾ ਹੈ, ਠੀਕ ਹੈ ਨਾ। ਇਹਨੇ ਮੈਨੂੰ ਬੋਲਣ 'ਚ ਮਜਬੂਰ ਕੀਤਾ ਹੈ। ਕੱਲ੍ਹ ਇਹਨਾਂ ਨੇ ਕਾਨਫਰੰਸ ਰੱਖ ਕੇ ਇਹਨਾਂ ਨੇ ਕਿਹਾ ਕਿ ਮੈਂ ਰਾਤਾਂ ਨੂੰ ਬਾਹਰ ਰਹਿੰਦੀ ਹਾਂ, ਗੰਦੀ ਗੰਦੀਆਂ ਗੱਲਾਂ ਬੋਲਦੇ ਆ। ਮੈਂ ਅਜੇ ਤੱਕ ਆਪਣਾ ਸਸੁਰਾਲ ਛੱਡਿਆ ਨਹੀਂ ਆ, ਮੈਂ ਆਪਣੇ ਬੱਚੇ ਛੱਡੇ ਨਹੀਂ। ankur narula ਜੀ, ਪਹਿਲਾਂ ਧਿਆਨ ਦੇ ਨਾਲ ਆਪਣੀ ਬੀਬੀਆਂ ਨੂੰ ਸੂਤ ਕਰਕੇ ਰੱਖੋ, ਕਿਤੇ ਸੂਤ ਰੱਖੋ, ਬਹੁਤ ਜ਼ਿਆਦਾ ਟੁੱਟੇ ਛਿੱਤਰ ਵਰਗੋਂ ਵਧਣ ਦਈਆਂ, ਠੀਕ ਹੈ, ਉਹਨਾਂ ਨੂੰ ਕਾਬੂ ਕਰਨਾ ਮੈਨੂੰ ਆਉਂਦਾ ਹੈ। ਦੋ ਬੋਤਲ ਤੇਜ਼ਾਬ ਮੈਂ ankur narula ਨੂੰ ਖਰਾਬ ਕਰਨ ਵਾਸਤੇ, ਉਹਦੇ ਮੂੰਹ ਦੇ ਵਿੱਚ ਸਿੱਟਣ ਵਾਸਤੇ, ਮਤਲਬ ਐਡੀ ਮਨਘੜਤ ਕਹਾਣੀ ਤੁਸੀਂ ਇੱਕ vaneet kaur ਦੇ ਲਈ ਡਿਵੈਲਪ ਕੀਤੀ। ਇਹ ਮੇਰੇ ਤੋਂ ਮਾਫੀ ਮੰਗਣ, ਨਹੀਂ ਮੰਗਣੀ ਮਾਫੀ, ਜੋ ਕਰਨਾ ਕਰ, ਜੇਲ੍ਹ ਭੇਜੇਗਾ ਨਾ, ਕਰਾ ਕਰਾ ਕੇ ਜੇਲ੍ਹਾਂ ਤੇ ਪੁਲਿਸ ਨੂੰ ਵੀ ਪਤਾ ਲੱਗ ਗਿਆ ਝੂਠੇ ਪਰਚੇ ਦੇ ਰਿਹਾ। ਮੈਂ ਤੇਰੇ ਉੱਪਰ ਤੇਜ਼ਾਬ ਸੁੱਟਿਆ ਸੀਗਾ ਨਾ, ਤੂੰ ਇੱਕ vaneet kaur ਮਾਰੇਗਾ, 36 ਨਿਕਲ ਕੇ ਬਾਹਰ ਆਣਗੀਆਂ, ਠੀਕ ਹੈ ਨਾ। ਇੱਕ ਨੂੰ ਖਰਾਬ ਕਰੇਗਾ, ਮੇਰੇ ਵਰਗੀਆਂ ਸ਼ੇਰਨੀਆਂ ਹੋਰ ਲਾਂਚ ਹੋ ਗਈਆਂ ਐ। ਇੱਕ ਮਾਰੇਗਾ, ਹਜ਼ਾਰ ਆਣਗੀਆਂ ਸਿੱਖਾਂ ਦੀ ਧੀਆਂ, ਠੀਕ ਹੈ ਨਾ। ਕੋਈ ਨਹੀਂ ਤੇਰਾ ਡਰ, ਤੂੰ ਮੇਰੇ ਉੱਪਰ ਝੂਠੇ ਕੰਪਲੇਂਟਾਂ ਕਰੇਗਾ ਔਰ ਮੈਂ ਬੋਲੂੰਗੀ ਨਹੀਂ? ਅਰੇ ਹੁਣ ਤਾਂ ਤੂੰ ਮਾਰ ਸੁੱਟ, ਮੈਨੂੰ ਕੋਈ ਤਕਲੀਫ ਨਹੀਂ ਆ। ਔਰ ਇੱਦਾਂ ਵੀਜ਼ੇ ਲਗਾਉਂਦਾ ਇਹ ਸਵਰਗਾਂ ਦੇ, ਇਹ ਕਿੱਧਰ ਦਾ ਹਿਸਾਬ ਹੈ ਭਾਈ? ਸੰਸਾਰ ਦੀਆਂ ਚੀਜ਼ਾਂ ਦੇ ਕੇ ਤੂੰ ਸਵਰਗ ਦੇ ਵੀਜ਼ੇ ਲਾਉਣ ਦਿਆ? ਕਿਹੜਾ ਮੇਰੇ ਨਾਲ ਨਾ ਪੰਗੇ ਲੈ, ਹੋਰਾਂ ਦੇ ਕਰ ਦਿਮਾਗ। ਪੜ੍ਹਿਆ ਲਿਖਿਆ ਬੱਚਾ ਹੈ, ਸਿੱਖਾਂ ਦਾ ਬੱਚਾ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਬੱਚਾ ਹੈ, ਗੁਰੂ ਨਾਨਕ ਦੇਵ ਜੀ ਦਾ ਬੱਚਾ ਹੈ। ਔਰ ਇੱਕ ਦਿਨ ਤੂੰ ਆਏਗਾ ਸਾਡੇ ਸਿੱਖ ਪੰਥ ਦੇ ਪੈਰਾਂ ਦੇ ਥੱਲੇ, vaneet kaur ਦਾ ਵਾਅਦਾ ਹੈ। vaneet kaur ਦੀ ਬੰਦ ਬੰਦ ਕਟਵਾ ਦੇਵੇ, ਪਰ ਫਿਰ ਵੀ ਕਹੂੰਗੀ ਤੂੰ ਪਖੰਡੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੀਆਂ ਉਸ ਧੀ ਦੀਆਂ, ਜਿਹੜੀ ਕਿ ਗੁਰਸਿੱਖ ਧੀ vaneet kaur ਪਿਛਲੇ 3 ਸਾਲਾਂ ਤੋਂ ਜਿਹੜਾ ਕਿ ਈਸਾਈ ਭਾਈਚਾਰੇ ਦੇ ਜਿਹੜਾ ਮੁਖੀ ਨੇ ankur narula ਦੀ, ਉਹਨਾਂ ਨਾਲ ਲੜਾਈ ਲੜ ਰਹੀ ਆ। ਤੇ ਵਨੀਤ ਜੀ ਸਾਡੇ ਨਾਲ ਗੱਲਬਾਤ ਕਰਾਂਗੇ ਵੀ ਅਜਿਹਾ ਕੀ ਕਾਰਨ ਬਣ ਗਿਆ ਕਿ ਜਿਹੜਾ ਇਸ ਧਰਮ ਦੇ ਨਾਲ ਜਾਂ ਇਸ ਜਿਹੜੇ ankur narula ਜਿਹੜੇ ਉਹਨਾਂ ਦੇ paster ਨੇ ਮੇਨ, ਅਜਿਹਾ ਕੀ ਕਰਤਾ ਜਿਹੜੀ ਹਰ ਟਾਈਮ ਜਿਹੜੀ ਇਹ ਲੜਾਈ ਹੈ ਪਿਛਲੇ 3 ਸਾਲ ਤੋਂ ਲੜੀ ਜਾ ਰਹੀ ਆ। ਵਨੀਤ ਜੀ ਸਾਡੇ ਨਾਲ ਗੱਲਬਾਤ ਕਰਾਂਗੇ। ਭੈਣੇ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ punjabi lok channel.
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਭੈਣੇ, ਅਜਿਹਾ ਕੀ ਹੋ ਗਿਆ vaneet kaur ਨੂੰ, ਅਜਿਹਾ ਕੀ ਕਰਤਾ ankur narula ਨਾਲ ਜਿਹੜਾ ਕਿ ਤੁਹਾਨੂੰ ਪਿਛਲੇ 3 ਸਾਲ ਤੋਂ ਤੁਸੀਂ ਜਿਹੜਾ ਲੜਾਈ ਲੜ ਰਹੇ ਹੋ, ਕੀ ਕਹਿਣਾ ਚਾਹੋਗੇ?
ਵੀਰ ਜੀ, ਪਤਾ ਕੀ ਹੈ, ਇਹਨੇ ਮੇਰੀ ਇੱਜ਼ਤ ਨੂੰ ਦਾਗ ਲਾਤਾ, ਠੀਕ ਹੈ, ਮੇਰੇ ਆਤਮ ਸਨਮਾਨ ਨੂੰ ਠੇਸ ਪਹੁੰਚਾਤੀ। ਮੈਂ ਪੜ੍ਹਿਆ ਲਿਖਿਆ ਬੱਚਾ ਹਾਂ, ਮੈਂ ਇਲਿਟਰੇਟ ਨਹੀਂ ਹਾਂ ਜਿਹੜੀਆਂ ਸਿਰ ਹਿਲਾਉਂਦੀਆਂ। ਇਹਨੇ ਗਲਤੀ ਨਾਲ ਮੇਰੀ ਆਤਮ ਸਨਮਾਨ 'ਚ ਬੂਟ ਮਾਰਤਾ। ਜਦੋਂ ਆਤਮ ਸਨਮਾਨ ਦੀ ਗੱਲ ਆ ਜਾਵੇ ਨਾ, ਫਿਰ ਧੀਆਂ ਭੈਣਾਂ ਇੱਦਾਂ ਹੀ ਹੋਏ, ਔਰ ਉਹ ਵੀ ਸਿੰਘਣੀ ਸਿੱਖ ਸਮਾਜ ਦੀ ਕੁੜੀ ਦੇ ਨਾਲ, ਕੋਈ ਚੱਕਰ ਨਹੀਂ। ਹੁਣ ਤਾਂ ਮੈਂ ਕਿਹਾ ਬੰਦ ਬੰਦ ਕਟਵਾ ਜਾਵੇ, ਗੁਰੂ ਗੋਬਿੰਦ ਸਿੰਘ ਜੀ ਤੇ ਮਾਤਾ ਸਾਹਿਬ ਕੌਰ ਦਾ ਬੱਚਾ ਹੈ, ਠੀਕ ਹੈ। ਹੁਣੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ, ਉਹਨਾਂ ਨੇ ਵੀ ਸਾਨੂੰ ਸਿਖਾਇਆ ਕਿ ਤੱਤੀ ਤਵੀ ਕੀ 'ਚ ਬਹਿ ਜਾਓ, ਕੋਈ ਚੱਕਰ ਨਹੀਂ ਆ, ਠੀਕ ਹੈ, ਜੇਲ੍ਹ 'ਚ ਚਲੇ ਜਾਓ, ਕੋਈ ਚੱਕਰ ਨਹੀਂ ਆ, ਸਾਡਾ ਵਾਹਿਗੁਰੂ ਸਾਡੇ ਨਾਲ ਹੈ, ਸਿੱਖਾਂ ਦਾ।
ਸ਼ੁਰੂਆਤ ਕਿੱਥੇ ਹੋਈ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਅਜਿਹੀ ਕੀ ਗੱਲ ਹੋ ਗਈ ਕਿ ਅੱਜ vaneet kaur 3 ਸਾਲ ਤੋਂ ਜਿਹੜੀ ਆ ਦਰਦਾਂ ਦੀ ਠੋਕਰਾਂ ਵੀ ਖਾ ਰਹੀ ਹੈ, ਮੈਂ ਕਹਾਂਗਾ ਪਰਚੇ ਵੀ ਜਿਹੜੇ ਕਿ vaneet kaur ਤੇ ਦਰਜ ਹੋ ਗਏ ਨੇ। ਅਜਿਹਾ ਕੀ ਹੋਇਆ, ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ, ਇਹ ਗੱਲ ਹੋਈ ਕਿੱਥੋਂ ਸ਼ੁਰੂ ਸੀ?
ਇਹ ਹੋਈ ਆ, ਮੈਂ ਤੁਹਾਨੂੰ ਦੱਸਦੀ ਹਾਂ ਵੀਰ ਜੀ, ਮੈਂ ਨਾ ਇੰਡੀਅਨ ਰੈੱਡ ਕਰਾਸ ਸੁਸਾਇਟੀ ਦਾ ਫਰਸਟ ਸਰਟੀਫਾਈਡ ਮੈਡੀਕਲ ਰਿਸਪੌਂਡਰ ਹੈ, ਮੀਨਸ ਜਾਂ ਡਾਕਟਰ ਤੋਂ ਵੀ ਪਹਿਲਾਂ ਮੈਂ ਕਿਸੇ ਦੀ ਮਦਦ ਕਰ ਸਕਦੀ ਹਾਂ, ਮੈਨੂੰ ਆਥੋਰਾਈਜੇਸ਼ਨ ਮਿਲਿਆ ਹੋਇਆ, ਠੀਕ ਹੈ। ਕਿਸੇ ਦੀ ਬਾਂਹ ਟੁੱਟੇ, ਕਿਸੇ ਦੀ ਲੱਤ ਟੁੱਟੇ, ਕਿਸੇ ਦਾ ਕੁਝ ਵੀ ਹੋਵੇ ਨਾ, ਠੀਕ ਹੈ ਨਾ, ਮੈਂ ਉਹਦੀ ਮਦਦ ਕਰ ਸਕਦੀ ਹਾਂ। ਮੈਨੂੰ ਕਿਤੇ ਵੀ ਰੋਕ ਨਹੀਂ ਸਕਦਾ ਕੋਈ। ਮੇਰਾ ID proof, badge number is enough, ਠੀਕ ਹੈ। I can go anywhere and I can help that person. ਮੈਨੂੰ ਕਿਸੇ ਕ੍ਰਿਸਚਨ ਵੀਰ ਨੇ, ਜੋ ਕਿ ਫਾਲਸ ਸੀਗਾ, ਜਿਹਦੇ ਉੱਪਰ ਰੇਪ ਕੇਸ ਹੋਏ ਸੀਗੇ, ਠੀਕ ਹੈ ਨਾ, ਮੈਂ ਤੁਹਾਨੂੰ ਉਹਦੀ FIR ਭੇਜ ਦਿੰਦੀ ਹਾਂ, ਠੀਕ ਹੈ। ਉਹਦੇ ਉੱਪਰ ਰੇਪ ਕੇਸ ਹੋਏ ਸੀ, ਉਹਨੇ ਮੈਨੂੰ ਦੱਸਿਆ ਕਿ ਮੇਰੀ ਬਾਂਹ ਤੁੜਵਾਤੀ ankur narula ਨੇ, ਠੀਕ ਹੈ, ਉਹਨੇ ਮੇਰੀ ਬਾਂਹ ਤੁੜਵਾਤੀ, ਮੇਰੇ ਬੀਵੀ ਬੱਚੇ ਸਫਰ ਕਰ ਰਹੇ ਆ, ਠੀਕ ਹੈ। ਮੇਰੇ ਵਰਗਾ ਬੰਦਾ, ਉਹਨੇ ਇਹ ਵੀ ਕਿਹਾ ਕਿ ਨੈਸ਼ਨਲ ਹਿਊਮਨ ਰਾਈਟਸ ਦਿੱਲੀ ਵਿੱਚ ਉਹਦਾ ਕੇਸ ਚੱਲ ਰਿਹਾ, ਤੁਸੀਂ ਸਾਡੇ ਲਈ, ਮਨੇ ਮੇਰੀ ਬੀਵੀ ਬੱਚਿਆਂ ਲਈ, ਮੇਰੇ ਲਈ ਆਵਾਜ਼ ਚੱਕੋ। ਮੈਂ ਹੋਰ ਮੇਰੇ ਨਾਲ ਜਿਹੜੇ ਵੀਰ ਦਲਜੀਤ ਮਾਨ, ਉਹ ਵੀ ਇਹਦੇ ਨਾਲ ਇਨਕਲੂਡਡ ਹੈ, ਠੀਕ ਹੈ, ਕਮਲਜੀਤ ਕੌਰ, ਅਸੀਂ ਤਿੰਨ ਜਾਣਿਆਂ ਨੇ ਉੱਥੇ ਧਰਨਾ ਲਾਇਆ 44 ਡਿਗਰੀ ਦੇ ਗਰਮੀ ਦੇ ਵਿੱਚ, ਠੀਕ ਹੈ, ਤਾਂ ਕਿ ਉਸ ਵੀਰ, ਉਸ ਭੈਣ, ਉਹਦੇ ਬੱਚੇ ਨੂੰ ਇਨਸਾਫ ਮਿਲੇ।
ਧਰਨਾ ਲਾਇਆ ਕਿੱਥੇ?
ਹਾਂਜੀ, ਨੈਸ਼ਨਲ ਹਿਊਮਨ ਰਾਈਟਸ ਵਿੱਚ ਪੂਰੀ ਵੀਡੀਓਜ਼ ਹੈ। ਜਦੋਂ during that time what happened ਕਿ ਥੱਲੇ ਨਾ ਮੈਨੂੰ ਅਸ਼ਲੀਲ ਕਮੈਂਟ ਆਉਣ ਲੱਗੇ, ਮੇਰੇ ਗੁਰਦੁਆਰਾ ਸਾਹਿਬ ਦੇ ਬਾਰੇ ਗਲਤ ਕਮੈਂਟ ਆਉਣ ਲੱਗੇ। ਮੈਂ ਤੁਹਾਨੂੰ ਕਮੈਂਟਸ ਹੁਣੀ ਦਿਖਾਏ ਆ, ਜਿਹਦੇ ਵਿੱਚ ਉਹਨਾਂ ਨੇ ਮੇਰੀ ਫੋਟੋ ਲਾ ਕੇ ਗੁਰਦੁਆਰਾ ਸਾਹਿਬ ਨੂੰ ਟਾਰਗੇਟ ਕੀਤਾ ਔਰ ਗੁਰਦੁਆਰਾ ਸਾਹਿਬ ਬਾਰੇ ਬੋਲ ਰਹੇ ਕਿ vaneet kaur ਗੁਰਦੁਆਰਾ ਸਾਹਿਬ ਨਹੀਂ ਜਾ ਸਕਦੀ। ਮੈਂ ਸਿੱਖਾਂ ਦਾ ਬੱਚਾ ਔਰ ਮੈਨੂੰ ਕਿਹੜੀ ਤਾਕਤ ਹੈ ਜਿਹੜੀ ਕਹਿ ਰਹੀ ਗੁਰਦੁਆਰਾ ਸਾਹਿਬ ਨਹੀਂ ਜਾਣਾ? ਠੀਕ ਹੈ, ਉਹ ਕਹਿ ਰਹੀ ਹੈ ਗੁਰਦੁਆਰਾ ਸਾਹਿਬ ਮੈਂ ਨਹੀਂ ਜਾ ਸਕਦੀ, ਮੈਂ ਕੀ ਕਹਿੰਦੇ ਲੰਗਰ ਪ੍ਰਸ਼ਾਦ ਨਹੀਂ ਖਾ ਸਕਦੀ। ਮੇਰੇ ਤੋਂ ਆਹ ਚੀਜ਼ਾਂ ਸਹਿਣ ਨਹੀਂ ਹੋਈਆਂ। ਮੈਂ ਇੱਕ ਵੀਡੀਓ ਬਣਾਈ, ਉਹਦੇ 'ਚ ਮੈਂ ਪਬਲਿਕ ਨੂੰ ਦੱਸਣਾ ਚਾਹਿਆ ਕਿ ਮੇਰੇ ਨਾਲ ਸਿੱਖ ਜਥੇਬੰਦੀਆਂ ਨੂੰ ਦੱਸਣਾ ਚਾਹਣ ਦੀ ਕੋਸ਼ਿਸ਼ ਕੀਤੀ ਸੀ 3 ਇਅਰਸ ਬੈਕ, ਠੀਕ ਹੈ, ਕੋਸ਼ਿਸ਼ ਕੀਤੀ ਸੀ, ਪਰ ਮੇਰੀ ਆਵਾਜ਼ ਨਹੀਂ ਪਹੁੰਚੀ। ਹੋਰ ਰਮਨਦੀਪ ਮੰਗੂ ਮੱਟ ਕਰਕੇ ਇੱਕ ਬੰਦਾ ਹੈ, ਮੇਰੇ ਤੁਹਾਨੂੰ ਵੀਡੀਓ ਦਿਖਾ ਦਿੰਦੀ ਹੈ, ਉਹ ankur narula ਦੇ ਬੰਦਿਆਂ ਨਾਲ ਖੜੇ ਹੋ ਕੇ ਉਹਨੇ ਮੇਰੇ ਉੱਪਰ ਪਰਚਾ ਕਰਵਾਇਆ, ਜਿਹਦਾ ਸਬੂਤ ਪ੍ਰਗਟ ਸਿੰਘ ਜੀ ਜਿਹੜੇ ਲੁਧਿਆਣਾ ਦੇ ਵਿੱਚ ਅਰਬਾ ਖਰਬਾ ਦੇ ਰਾਜਾ ਰਾਜ ਸਿੰਘ ਦੀ ਜਥੇਬੰਦੀ ਤੋਂ ਹੈਗੇ ਨਾ, ਉਹਨਾਂ ਤੋਂ ਤੁਹਾਨੂੰ ਸਾਰਾ ਉਹਨਾਂ ਤੋਂ ਵੇਰਵਾ ਮਿਲੂਗਾ।
ਇਸ ਤੋਂ ਪਹਿਲਾਂ ਜਦੋਂ ਧਰਨਾ ਲਾਇਆ ਸੀ ਤੁਸੀਂ ankur narula ਦੇ ਖਿਲਾਫ, ਉਦੋਂ ਫਿਰ ਤੁਹਾਡੇ ਨਾਲ ਹੱਕ ਦੇ ਕੋਈ ਸਾਹਮਣੇ ਖੜਿਆ ਸੀ ਤੇ ਤੁਹਾਨੂੰ ਤੇ ਪਰਚਾ ਤੁਹਾਡੇ ਤੇ ਕਿਸ ਤਰ੍ਹਾਂ ਕਰਾਇਆ ਗਿਆ ਵਾ, ਤੇ ਉਸ ਟਾਈਮ ਤੇ ankur narula ਵੱਲੋਂ ਕੀ ਕਿਹਾ ਗਿਆ ਸੀ?
ਸਰ, ਉਹਨਾਂ ਦਾ ਕਹਿਣਾ ਸੀਗਾ ਕਿ ਮੈਂ ਉਹਦੇ ਮਤਲਬ ਕੀ ਕਹਿੰਦੇ ਮੈਂ ਉਹਦੇ ਬਾਰੇ, ਉਹਦੀ ਵਾਈਫ ਬਾਰੇ ਮਾੜਾ ਸ਼ਬਦ ਕਹਿ ਦਿੱਤਾ, ਠੀਕ ਹੈ, ਜਦ ਕਿ ਮੈਂ ਇੱਦਾਂ ਦਾ ਕੁਝ ਵੀ ਨਹੀਂ ਬੋਲਿਆ ਸੀਗਾ। ਜੋ ਉਹ ਬੋਲਦਾ ਹੈ, ਮੈਂ ਤੁਹਾਨੂੰ ਵੀਡੀਓਜ਼ ਦਿਖਾ ਦਿੰਦੀ ਹਾਂ। ਹੁਣ ਤਾਂ ਬਹੁਤ ਕੁਝ ਹੋ ਚੁੱਕਾ ਹੈ, ਜਿਹਦੇ ਵਿੱਚ ਉਹ ਕਹਿੰਦਾ ਹੈ ਕਿ ਧੀਆਂ ਭੈਣਾਂ ਨੂੰ ਮੈਂ ਉਹ ਬਾਲਾਂ ਨਾਲ ਫੜ ਸਕਦਾ, ਠੀਕ ਹੈ। ਹੋਰ ਇਹ ਵੀਡੀਓਜ਼ ਵਾਇਰਲ ਵੀ ਬਹੁਤ ਹੋਈਆਂ। ਧੀਆਂ ਭੈਣਾਂ ਨੂੰ ਉਹਦੀ ਵਾਈਫ ਸੋਨੀਆ ਨਰੂਲਾ ਬਾਲਾਂ ਨਾਲ ਫੜਨ ਦੀ ਆ, ਹੋਰ ਕਹਿੰਦੀ ਆ ਕਿ ਕਹਿੰਦੇ ਮੈਂ ਇੱਦਾਂ ਹੀ ਮੈਂ ਮਾਰੂੰਗੀ, ਠੀਕ ਹੈ। ਹੋਰ ਇਹ ਅਧਿਕਾਰ ਮੈਨੂੰ ਪਰਮੇਸ਼ਵਰ, ਜਿਹੜੇ ਬਾਈਬਲ ਨੂੰ ਇਹ ਲੋਕ ਫੋਲੋ ਕਰਦੇ ਆ, ਉਹ ਇਹਨਾਂ ਨੂੰ ਦੇ ਰਿਹਾ ਹੈ।
ਪਰ ਉਹਨਾਂ ਦਾ ਕਹਿਣਾ ਵੀ ਮੈਂ ਧੀਆਂ ਭੈਣਾਂ ਨੂੰ ਵਾਲਾਂ ਤੋਂ ਨਹੀਂ ਫੜਦਾ, ਉਹਨਾਂ ਜਿਹੜੇ ਵਿੱਚ ਸ਼ੈਤਾਨ ਵੜੇ ਹੁੰਦੇ ਨੇ ਉਹਨਾਂ ਨੂੰ ਅਸੀਂ ਸ਼ੈਤਾਨ ਕੱਢਦੇ ਹਾਂ, ਉਹਨਾਂ ਨੂੰ ਮੁਕਤੀ ਦਿਵਾਉਂਦੇ ਹਾਂ, ਕਹਿੰਦੇ ਲੋਕਾਂ ਨੂੰ, ਲੋਕਾਂ ਦੀ ਜਾਨ ਬਚਾਉਂਦੇ ਹਾਂ।
ਦੇਖੋ ਜੀ, ਪਹਿਲੀ ਗੱਲ ਆ, ਕੋਈ ਵੀ ਰਿਲੀਜਨ ਆ, ਠੀਕ ਹੈ, ਸਾਡੇ ਗੁਰਦੁਆਰੇ 'ਚ ਵੀ ਬਹੁਤ ਪੀੜਿਤ ਆਉਂਦੇ ਆ, ਮੰਦਿਰ 'ਚ ਵੀ ਬਹੁਤ ਪੀੜਿਤ ਆਉਂਦੇ ਆ, ਮੁਸਲਿਮ ਕਲਚਰ 'ਚ ਵੀ ਆਉਂਦੇ ਹੋਣੇ, ਪਰ ਕੋਈ ਕਿਸੇ ਨੂੰ ਵਾਲਾਂ ਨਾਲ ਨਹੀਂ ਫੜਦਾ, ਸਾਰੇ ਪਿਆਰ ਕਰਦੇ ਭਾਜੀ, ਠੀਕ ਹੈ। ਜਦੋਂ ਕੋਈ ਦੁੱਖ ਤਕਲੀਫ 'ਚ ਹੁੰਦਾ ਨਾ, ਅਸੀਂ ਸਾਰੇ ਗਲ ਨਾਲ ਲਾਉਂਦੇ, ਠੀਕ ਹੈ ਨਾ। ਹੋਰ
ਪਰ ਉਹਨਾਂ ਦਾ ਵੀ ਕਹਿਣਾ ਵੀ ਜੇਕਰ ਪਿਆਰ ਕਰਾਂਗੇ ਤੇ ਫਿਰ ਸ਼ੈਤਾਨ ਜਾਊ ਕਿੱਥੋਂ ਬਾਹਰ, ਫਿਰ ਉਹ ਠੀਕ ਕਿੱਥੋਂ ਹੋਊਗਾ? ਕਿਉਂਕਿ ਉਹਨਾਂ ਕਹਿਣਾ ਵੀ ਲੱਖਾਂ ਲੋਕ ਉੱਥੇ ਆਉਂਦੇ ਨੇ, ਉਹ ਠੀਕ ਹੋ ਕੇ ਜਾਂਦੇ ਨੇ।
ਭਾਜੀ, ਕਿੱਦਾਂ ਦੀਆਂ ਗੱਲਾਂ ਕਰ ਰਹੇ ਆ? ਇਹ ਬੇਵਕੂਫੀ ਨਹੀਂ ਆ? ਲੋਕਾਂ 'ਚ ਹੀ ਉਹਨਾਂ ਨੂੰ ਸ਼ੈਤਾਨ ਦੇਖਦਾ। ਮੈਨੂੰ ਤਾਂ ਬਾਈ ਅੱਜ ਮੇਰੀ 37 ਦੀ ਉਮਰ ਹੋ ਗਈ, ਮੈਨੂੰ ਜੇਲਾਂ ਵੀ ਹੋ ਗਈ, ਮੈਨੂੰ ਤਾਂ ਕਿਤੇ ਜੈਸੇ ਨਾ ਸ਼ੈਤਾਨ ਨਹੀਂ ਦਿਖਿਆ। ਮੈਨੂੰ ਤਾਂ ਇਹੀ ਬੰਦਾ ਸ਼ੈਤਾਨ ਦਿਖਣ ਦਿਆ ਜਿਹੜਾ ਮੇਰੇ ਲਈ ਐਡੀਆਂ ਕੰਪਲੇਨਾਂ ਫਾਈਲ ਕਰ ਰਿਹਾ। ਆਹ ਦੇਖੋ ਨਾ ਭਾਜੀ, ਇਹਦੀ ਕਾਰਾਮਾਤੀ ਮੈਂ ਦਿਖਾਉਂਦੀ ਇਹਨੂੰ, ਇਹ ਸ਼ੈਤਾਨੀ ਨਹੀਂ ਆ? ਦੇਖੋ ਜੀ, ankur narula ministry ਕਿੱਦਾਂ ਧਰਮ ਪਰਿਵਰਤਨਕਾਰੀ ਕੌਰ ਕੁੜੀਆਂ ਦੇ ਰਾਜਦੀਪ ਕੌਰ, ਜਿਹਦੇ 'ਚ ਸਾਫ਼ ਦੇਖੋ ਇਹਦਾ ਐਡਰੈਸ ਕੀ ਲਿਖਿਆ ਹੋਇਆ, ankur narula ministry, ਠੀਕ ਹੈ, ਇਹਨੇ ਸਿੱਖ ਪੰਥ ਦੀਆਂ ਕੁੜੀਆਂ ਦਾ ਵੀ ਧਰਮ ਪਰਿਵਰਤਿਤ ਕੀਤਾ, ਇੱਥੇ ਤੱਕ ਕਿ ਹਿੰਦੂ ਕੁੜੀਆਂ ਦਾ ਵੀ ਧਰਮ ਪਰਿਵਰਤਿਤ ਕੀਤਾ। ਦੇਖੋ, ਜਿਹਦੇ ਵਿੱਚ ਲਿਖਿਆ ਹੋਇਆ ਪਰਵੇਸ਼ ਕੁਮਾਰੀ। ਅਸੀਂ ਸਾਰੇ ਧਰਮਾਂ ਦੀ ਇੱਜ਼ਤ ਕਰੀਦੀ ਆ।
ਪਰ ਗੱਲ ਕਰੀਏ ਭੈਣ ਜੀ, ਉਹਨਾਂ ਦਾ ਕਹਿਣਾ ਵੀ ਅਸੀਂ ਕਿਸੇ ਨੂੰ ਬੁਲਾਉਂਦੇ ਨਹੀਂ ਆ, ਲੋਕ ਖੁਦ ਸਾਡੇ ਕੋਲ ਚੱਲ ਕੇ ਆਉਂਦੇ ਨੇ, ਅਸੀਂ ਕਿਸੇ ਨੂੰ ਜ਼ਬਰਦਸਤੀ ਕਿਸੇ ਧਰਮ ਨਹੀਂ ਪਰਿਵਰਤਨ ਕਰਦੇ, ਖੁਦ ਲੋਕ ਸਾਡੇ ਕੋਲ ਆਉਂਦੇ ਨੇ। ਫਿਰ ਕਿਸ ਤਰ੍ਹਾਂ ਦੇ ਦਿਓ ਚੀਜ਼ ਨੂੰ?
ਦੇਖੋ ਜੀ, ਇਹ ਧਰਮ ਪਰਿਵਰਤਿਤ ਪਤਾ ਕਿੱਦਾਂ ਹੁੰਦਾ ਹੈ? ਸ਼ਬਦਾਂ ਨਾਲ ਹੁੰਦਾ, ਠੀਕ ਹੈ। ਉਹ ਇਦਾਂ ਦਾ ਇਹਨਾਂ ਦਾ ਮਾਈਂਡ ਵਾਸ਼ ਕਰਦੇ ਨਾ, ਕਰਮ ਪਰਿਵਰਤਿਤ ਪਹਿਲਾਂ ਕਰਦੇ ਆ ਇਹਨਾਂ ਦਾ। ਪਹਿਲਾਂ ਇਹ ਕਰਦੇ ਆ ਕਰਮ ਪਰਿਵਰਤਿਤ। ਉਹ ਕਰਮ ਪਤਾ ਕਿੱਦਾਂ ਪਰਿਵਰਤਿਤ ਹੁੰਦਾ ਹੈ? ਤੁਸੀਂ ਗੁਰਦੁਆਰੇ ਨਹੀਂ ਜਾਣਾ, ਤੁਸੀਂ ਆਪਣੇ ਰਿਸ਼ਤੇਦਾਰਾਂ 'ਚ ਨਹੀਂ ਬਹਿਣਾ। ਜਦੋਂ ਤੁਸੀਂ ਕਿਸੇ ਦੇ ਇਨਸਾਨ ਨੂੰ ਇਹ ਬੋਲ ਦੋਗੇ ਤੂੰ ਉੱਥੇ ਨਹੀਂ ਜਾਣਾ, ਤੂੰ ਇਦਾਂ ਨਹੀਂ ਕਰਨਾ, ਤੂੰ ਲੰਗਰ ਪ੍ਰਸ਼ਾਦ ਨਹੀਂ ਤੁਸੀਂ, ਅਸੀਂ ਤਾਂ ਗੁਰਦੁਆਰਾ ਸਾਹਿਬ ਦੀ ਲੰਗਰ, ਮੈਂ ਤਾਂ ਆਈ ਲਵ, ਜਾਨ ਹਾਜ਼ਰ ਹੈ, ਸਿਰਫ ਗੁਰਦੁਆਰਾ ਸਾਹਿਬ ਦੀ ਨਹੀਂ, ਮੈਨੂੰ ਤਾਂ ਭਾਵੇਂ ਮੰਦਿਰ ਦੇ ਵੀ ਕਿਸੇ ਦੇ ਲੰਗਰ ਦੋ, ਮੈਂ ਉਹ ਵੀ ਉੱਥੇ ਵੀ ਬਹਿਣ ਨੂੰ ਆ। ਅਸੀਂ ਛਬੀਲ ਦੀ ਇੱਜ਼ਤ ਕਰੀਦੀ, ਆਪਣੇ ਸ਼ਹੀਦ ਜਿਹੜੇ ਹੈਗੇ ਆ, ਠੀਕ ਹੈ, ਗੁਰੂ ਅਰਜਨ ਦੇਵ ਜੀ, ਉਹਨਾਂ ਨੂੰ ਅਸੀਂ ਨਤਮਸਤਕ, ਅਸੀਂ ਸਲੂਟ ਮਾਰ ਕੇ ਅਸੀਂ ਤਾਂ ਪੀਦਾ। ਇਹ ਕਹਿੰਦਾ ਛਬੀਲ ਨਹੀਂ ਪੀਣੀ, ਠੀਕ ਹੈ। ਇਸ ਤਰ੍ਹਾਂ ਦੇ ਤੁਸੀਂ ਆਪਣੇ ਇਹ ਕ੍ਰਿਸਚੀਅਨਿਟੀ, ਇਹ ਜੀਸਸ ਕ੍ਰਾਈਸਟ ਨੂੰ ਵੀ ਨਹੀਂ ਫੋਲੋ ਕਰਦੇ ਆ, ਠੀਕ ਹੈ, ਕਿਉਂਕਿ ਜੀਸਸ ਵੀ ਪਿਆਰ ਕਰਨਾ ਸਿਖਾਉਂਦਾ ਹੈ। ਇਹਨਾਂ ਦੀ ਪੂਰੀ ਬਾਈਬਲ ਦੇ ਵਿੱਚ ਮੈਂ ਦੇਖਿਆ ਹੈ, ਕਿਉਂਕਿ ਫॉर ਅਵੇਅਰਨੈਸ ਪੜ੍ਹੋ ਪੜ੍ਹੋ, ਕਿਉਂਕਿ ਮੈਂ ਸਿਰ ਨਹੀਂ ਹਿਲਾ ਸਕਦੀ, ਠੀਕ ਹੈ ਨਾ। ਜਦੋਂ ਮੈਂ ਇਹਦੇ ਪੜ੍ਹ ਕੇ ਦੇਖਿਆ, ਉਹ ਵੀ ਲਵ ਕਰਨਾ ਸਿਖਾਉਂਦੀ ਆ, ਠੀਕ ਹੈ। ਇਹ ਲੋਕ ਜੀਸਸ ਕ੍ਰਾਈਸਟ ਦੇ ਨਾਮ ਨੂੰ ਬਦਨਾਮ ਕਰਦੇ, ਕਿਉਂਕਿ ਇਹ ਕਹਿੰਦੇ ਆ ਧੀਆਂ ਭੈਣਾਂ ਨੂੰ ਵਾਲਾਂ ਨਾਲ ਫੜੋ, ਲੋਕਾਂ ਨੂੰ ਪੈਰਾਂ ਨਾਲ ਚੰਗੇ ਕਰਨ ਦੇ ਆ, ਠੀਕ ਹੈ, ਕੁਝ ਥੁੱਕਣ ਦੇ ਆ, ਠੀਕ ਹੈ, ਮਨੇ ਨਵੇਂ ਨਵੇਂ ਪਖੰਡ ਕਰ ਰਹੇ, ਜੋ ਕਿ it is not in Bible, ਠੀਕ ਹੈ, ਠੀਕ ਹੈ। ਹੋਰ ਕਹਿੰਦੇ ਆ ਇਹ ਜੀਸਸ ਕ੍ਰਾਈਸਟ ਕਰ ਰਿਹਾ ਹੈ ਤਾਂ ਅਸੀਂ ਕਰਨਾ ਹੈ, ਠੀਕ ਹੈ। ਇਹ ਗਲਤ ਕਰ ਰਹੇ ਆ ਨਾ।
ਤੇ ਮੈਨੂੰ ਇਸ vaneet kaur ਭੈਣ ਜੀ, ਬੜੀ ਬੜੀ ਵੱਡੀ ਤੁਸੀਂ ਲੜਾਈ ਲੜ ਰਹੇ ਹੋ, ਪਿਛਲੇ 3 ਸਾਲ ਹੋ ਗਏ ਤੁਹਾਨੂੰ ਲੜਾਈ ਲੜਦਿਆਂ ਨੂੰ, ਤੇ vaneet kaur ਦੇ ਨਾਲ ਸਾਥ ਕਿਹਨੇ ਦਿੱਤਾ? ਕਿਉਂਕਿ ਪੰਜਾਬ ਦੀ ਧੀ ਹੋ, ਗੁਰਸਿੱਖ ਧੀ ਹੋ, ਪੰਜਾਬ ਦੀ ਸ਼ੇਰਨੀ ਵੀ ਤੁਹਾਨੂੰ ਕਿਹਾ ਜਾਂਦਾ, ਬੜੀ ਵੱਡੀ ਲੜਾਈ ਲੜ ਰਹੇ ਹੋ। ਅੱਜ ਤੱਕ vaneet kaur ਦੇ ਨਾਲ ਸਾਥ ਕਿਹਨੇ ਦਿੱਤਾ? ਗੱਲ ਕਰੀਏ ਸਿੱਖ ਧਰਮ ਦੀ ਗੱਲ ਕਰੀਏ, ਕਿੰਨੇ ਕੁ ਸਿੱਖ ਆਗੂਆਂ ਨੇ ਨਾਲ ਸਾਥ ਦਿੱਤਾ?
ਦੇਖੋ ਜੀ, 3 ਸਾਲਾਂ ਵਿੱਚ ਨਾ ਮੈਂ ਕਦੀ ਵੀ ਸਿੱਖ ਪੰਥ ਮੈਨੂੰ ਪਸੰਦ ਬਹੁਤ ਕਰਦੇ ਸੀਗੇ। ਫੋਨ ਕਾਲਸ ਵਿੱਚ ਮੇਰੀ ਡਿਟੇਲਸ ਚੈੱਕ ਕਰ ਲਓ, ਮੈਂ ਫੋਨ ਦੇਖੋ, ਕਿਉਂਕਿ ਕੁਝ ਲੋਕੀ ਨਾ, ਕਿਉਂਕਿ ਇੱਥੇ ਲਿਖਿਆ ਹੋਇਆ ankur narula ਕਹਿੰਦਾ ਮੇਰਾ ਆਤੰਕਵਾਦੀਆਂ ਨਾਲ ਕਨੈਕਟਡ ਹੈ ਮੈਂ, ਠੀਕ ਹੈ। ਉਹਨਾਂ ਦਾ ਕਹਿਣਾ ਮੈਂ ਆਤੰਕਵਾਦੀਆਂ ਨਾਲ ਕਨੈਕਟਡ ਹੈ ਜੀ। ਮੇਰੇ ਪੁਲਿਸ ਵੈਰੀਫਾਈ ਕਰ ਰਹੀ ਕਰਕੇ ਨਾ ਮੇਰੀ ਆ ਦੇਖੋ ਰਿਪੋਰਟ ਕੱਢਦੀ ਆ। ਮੈਂ ਸਿੱਧਾ ਸਾਦਾ ਬੱਚਾ ਹੈ, ਠੀਕ ਹੈ। ਮੈਂ ਆਤੰਕਵਾਦੀਆਂ ਦੇ ਨਾਲ ਹੈ, ਪਤਾ ਚੱਲਣਾ ਚਾਹੀਦਾ ਨਾ ਮੈਂ ਕਿਹੜੇ ਆਤੰਕਵਾਦੀ ਨਾਲ ਹੈ, ਮੈਂ ਲਾਦੇਨ ਦੀ ਭੈਣ ਕਿੱਥੇ ਆ, ਠੀਕ ਹੈ ਨਾ। ਮੈਨੂੰ ਬਹੁਤ ਦੁਖੀ ਕੀਤਾ ਗਿਆ ਇਹਨਾਂ ਨੇ, ਬਹੁਤ ਮੇਰੇ ਕੈਰੈਕਟਰ ਨੂੰ ਖਰਾਬ ਕੀਤਾ। ਹੁਣ ਕੱਲ੍ਹ ਇਹਨਾਂ ਨੇ ਕਾਨਫਰੰਸ ਰੱਖ ਕੇ ਇਹਨਾਂ ਨੇ ਕਿਹਾ ਕਿ ਮੈਂ ਰਾਤਾਂ ਨੂੰ ਬਾਹਰ ਰਹਿੰਦੀ ਆ, ਗੰਦੀ ਗੰਦੀਆਂ ਗੱਲਾਂ ਬੋਲਦੇ ਆ। ਮੈਂ ਪੁੱਛਦੀ ਆ ਕੋਈ ਪ੍ਰੂਫ ਹੈ ਕਿ ਮੇਰੀ ਮਾਂ ਭੈਣ ਇੱਥੇ ਖੜੇ, ਉਹਨਾਂ ਤੋਂ ਪੁੱਛੋ, ਠੀਕ ਹੈ ਨਾ। ਮੈਂ ਅਜੇ ਤੱਕ ਆਪਣਾ ਸਸੁਰਾਲ ਛੱਡਿਆ ਨਹੀਂ ਆ, ਮੈਂ ਆਪਣੇ ਬੱਚੇ ਛੱਡੇ ਨਹੀਂ। ankur narula ਜੀ, ਪਹਿਲਾਂ ਧਿਆਨ ਦੇ ਨਾਲ ਆਪਣੀ ਬੀਬੀਆਂ ਨੂੰ ਸੂਤ ਕਰਕੇ ਰੱਖੋ, ਕਿਤੇ ਸੂਤ ਰੱਖੋ, ਬਹੁਤ ਜ਼ਿਆਦਾ ਟੁੱਟੇ ਛਿੱਤਰ ਵਰਗੋਂ ਵਧਣ ਦਈਆਂ, ਠੀਕ ਹੈ? ਉਹਨਾਂ ਨੂੰ ਕਾਬੂ ਕਰਨਾ ਮੈਨੂੰ ਆਉਂਦਾ ਹੈ, ਹੁਣ ਕਾਬੂ ਅਸੀਂ ਕਰ ਦੇਣੇ ਆ।
ਪਰ ਕੀ ਲੱਗਦਾ ਨਹੀਂ ਵੀ vaneet kaur ਮੈਨੂੰ ਲੱਗਦਾ ਇਕੱਲੀ ਮਹਿਸੂਸ ਕਰਦੀ ਕਿਤੇ ਨਾ ਕਿਤੇ ਆਪਾਂ ਨੂੰ, ਕਿਉਂਕਿ ਜਦੋਂ ankur narula ਸਾਈਡ ਜਦੋਂ ਤੁਸੀਂ ਪ੍ਰੈਸ ਕਾਨਫਰੰਸ ਕਰਦੇ ਹੋ ਤਾਂ ਉਹਨਾਂ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ, ਉਹਨਾਂ ਵੱਲੋਂ ਵੱਖ ਵੱਖ ਆਗੂ ਉਹਨਾਂ ਜਿਹੜੇ ਆਉਂਦੇ ਨੇ, ਪਰ vaneet kaur ਲੱਗਦਾ ਇਕੱਲੀ ਰਹਿੰਦੀ ਕਿਤੇ ਮਹਿਸੂਸ ਕਰਦੀ ਆ। ਕਿ ਲੱਗਦਾ ਨਹੀਂ ਕਿਤੇ ਸਾਡੇ ਧਰਮ ਜਿਹੜੇ ਪ੍ਰਚਾਰਕ ਨੇ ਜਾਂ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਸਿੱਖ ਜਥੇਬੰਦੀਆਂ ਕਹਿੰਦੀਆਂ, vaneet kaur ਦੇ ਨਾਲ ਖੜ੍ਹਨਾ ਚਾਹੀਦਾ ਵਾ, ਕਿਉਂਕਿ ਸਿੱਖ ਧਰਮ ਦੇ ਤੁਸੀਂ ਇੱਕ ਗੁਰਸਿੱਖ ਭੈਣ ਜੋ, ਤੇ ਕੀ ਲੱਗਦਾ ਨਹੀਂ ਅੱਜ ਭੈਣ ਕਿਤੇ ਇਕੱਲੀ ਪੈ ਗਈ ਆ, ਆਪਣੇ ਆਪ ਮਹਿਸੂਸ ਕਰਦੀ ਆ?
ਜੀ, ਮੈਂ ਇਕੱਲੀ ਮਹਿਸੂਸ ਕਰਦੀ ਆ, ਪਰ ਹੁਣ ਜਦੋਂ ਲੋਕਾਂ ਨੂੰ ਉਹ ਚੀਜ਼ਾਂ ਦਿਖਣ ਲੱਗੀ ਨਾ, ਹੁਣ ਜਥੇਬੰਦੀਆਂ ਅਵੇਅਰ ਹੋ ਗਈਆਂ। ਜਿੱਦਾਂ ਹਿੰਦੂ ਪੰਥ ਤੋਂ ਕੁਝ ਲੋਕ ਆ, ਕੁਝ 2-3 ਦਿਨ ਪਹਿਲਾਂ ਨਾ ਹਿੰਦੂ ਪੰਥ ਤੋਂ ਲੋਕਾਂ ਨੇ ਮਤਲਬ ਮਾਫੀ ਮੰਗਵਾਈ ਇਹਨਾਂ ਤੋਂ, ਠੀਕ ਹੈ ਨਾ? ਇਹ ਮੇਰੇ ਤੋਂ ਮਾਫੀ ਮੰਗਣ, ਨਹੀਂ ਮੰਗਣੀ ਮਾਫੀ, ਜੋ ਕਰਨਾ ਕਰ, ਜੇਲ੍ਹ ਭੇਜੇਗਾ ਨਾ, ਕਰਾ ਕਰਾ ਕੇ ਜੇਲ੍ਹਾਂ ਤੇ ਪੁਲਿਸ ਨੂੰ ਵੀ ਪਤਾ ਲੱਗ ਗਿਆ ਝੂਠੇ ਪਰਚੇ ਦੇ ਰਿਹਾ। ਮੈਂ ਤੇਰੇ ਉੱਪਰ ਤੇਜ਼ਾਬ ਸੁੱਟਿਆ ਸੀਗਾ ਨਾ, ਪੁਲਿਸ ਦੱਸ ਰਹੀ ਆ ਕਿ ਮੈਂ ਉਹਨਾਂ ਟਾਈਮ 'ਚ ਮੈਂ ਸੀਗੀ ਨਹੀਂ। ਬਹੁਤ ਵੱਡੀ ਗੱਲ ਹੈ, ਪੁਲਿਸ ਦੀ ਰਿਪੋਰਟ ਵੀ ਝੂਠੀ ਹੋਣੀ। ਅੱਛਾ, ਇੱਕ ਗੱਲ ਦੱਸੋ, ਕੱਲ੍ਹ ਇਹਨਾਂ ਨੇ ਮੇਰੇ ਲਈ ਕਾਨਫਰੰਸ ਕੀਤੀ, ਕਿਸੇ ਵੀ ਸ਼ਖਸ ਨੇ ਇਹ ਨਹੀਂ ਕਿਹਾ ਕਿ vaneet kaur ਨੇ ਆਵਾਜ਼ ਚੱਕੀ ਆ ਤੇਜ਼ਾਬ ਸੁੱਟਣ ਦੇ ਮਾਮਲੇ 'ਚ, ਠੀਕ ਹੈ? vaneet kaur ਨੇ, ਤੇਰਾ ਗੌਰਵ ਰੰਧਾਵਾ ਨੇ ਮੇਰੀ ਵੀਡੀਓ ਦਿਖਾਈ ਆ, ਇੱਥੇ ਦੇਖਿਓ ਪੈਨ ਡਰਾਈਵ 'ਚ ਲਿਖਿਆ ਹੋਇਆ ਹੈ ਕਿ ਪੈਨ ਡਰਾਈਵ ਸਬਮਿਟ ਕੀਤੀ ਹੈ, vaneet kaur ਨੇ ਤੇਜ਼ਾਬ ਸਿੱਟਿਆ, 2 ਬੋਤਲ ਤੇਜ਼ਾਬ ਮੈਂ ankur narula ਨੂੰ ਖਰਾਬ ਕਰਨ ਵਾਸਤੇ, ਉਹਦੇ ਮੂੰਹ ਦੇ ਵਿੱਚ ਸਿੱਟਣ ਵਾਸਤੇ। ਮਤਲਬ ਐਡੀ ਮਨਗਣਤ ਕਹਾਣੀ ਤੁਸੀਂ ਇੱਕ vaneet kaur ਦੇ ਲਈ ਡਿਵੈਲਪ ਕੀਤੀ। ਮਤਲਬ ਪੁਲਿਸ ਵੀ ਝੂਠੀ ਆ, ਗੌਰਵ ਰੰਧਾਵਾ, ਗੌਰਵ ਮਸੀਹ ਤੂੰ ਹੀ ਸੱਚਾ, ਵਿੱਕੀ ਗੋਲਡ ਤੂੰ ਹੀ ਸੱਚਾ, ਲੁਕਸ ਮਸੀਹ ਤੂੰ ਹੀ ਸੱਚਾ, ਠੀਕ ਹੈ?
ਪਰ ਗੱਲ ਕਰੀਏ vaneet kaur ਜੀ, ਉਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਵੀ ਸਾਡੇ ਧਰਮ ਨੂੰ ਜਿਹੜਾ ਕਿ ਉਹ ਬਦਨਾਮ ਕੀਤਾ ਜਾ ਰਿਹਾ ਬਾਰ-ਬਾਰ vaneet kaur ਵੱਲੋਂ, ਜਿਹੜੀ ਕਿ ਸਾਡਾ ਜਿਹੜਾ ਧਰਮ ਆ ਸਾਰਿਆਂ ਨਾਲ ਅਸੀਂ ਭਾਈਚਾਰਕ ਸਾਂਝ ਹੈ ਸਾਡੀ, ਚਾਹੇ ਉਹ ਸਿੱਖ ਭਾਈਚਾਰਾ ਵਾ, ਚਾਹੇ ਹਿੰਦੂ ਆ, ਚਾਹੇ ਕੋਈ ਵੀ ਧਰਮ ਦੇ ਲੋਕ ਨੇ, ਸਾਰਿਆਂ ਸਾਡੀ ਸਾਂਝ ਆ, ਸਾਰੇ ਸਾਡੇ ਸੱਜਣ ਮਿੱਤਰ ਨੇ। ਸਿਰਫ vaneet kaur ਵੱਲੋਂ ਹੀ ਜਿਹੜਾ ਸਾਡੇ ਜਿਹੜੇ ਭਾਈਚਾਰਕ ਨੂੰ ਬਦਨਾਮ ਕੀਤਾ ਜਾਂਦਾ ਈਸਾਈ ਭਾਈਚਾਰੇ ਨੂੰ, ਕੀ ਕਹਿਣਾ ਚਾਹੋਗੇ?
ਦੇਖੋ ਜੀ, vaneet kaur ਨਹੀਂ ਬਦਨਾਮ ਕਰ ਰਹੀ ਆ, ਪਿੱਛੇ ਜੇ ਤਾਂ ਤੁਹਾਡੇ ਤੋਂ ਮਾਫੀਆ ਮੰਗਵਾਈ ਹਿੰਦੂ ਸਮੁਦਾਇ ਨੇ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਆ? ਠੀਕ ਹੈ, ਕੌਣ ਕਹਿੰਦਾ vaneet kaur ਕੱਲੀ ਬਦਨਾਮ ਕਰੀ? ਅੱਜ ਕੱਲ੍ਹ ਲੋਕੀ ਬਹੁਤ ਅਵੇਅਰ ਹੋ ਗਏ ਆ। ਤੂੰ ਇੱਕ vaneet kaur ਮਾਰੇਂਗਾ, 36 ਨਿਕਲ ਕੇ ਬਾਹਰ ਆਣਗੀਆਂ, ਠੀਕ ਹੈ ਨਾ? ਇੱਕ ਨੂੰ ਖਰਾਬ ਕਰੇਗਾ, ਮੇਰੇ ਵਰਗੀਆਂ ਸ਼ੇਰਨੀਆਂ ਹੋਰ ਲਾਂਚ ਹੋ ਗਈਆਂ ਐ। ਇੱਕ ਮਾਰੇਗਾ, 1000 ਆਣਗੀਆਂ, ਸਿੱਖਾਂ ਦੀ ਧੀਆਂ, ਠੀਕ ਹੈ ਨਾ? ਕੋਈ ਨਹੀਂ ਤੇਰਾ ਡਰ। ਹੁਣ ਸਿੱਖ ਜਥੇਬੰਦੀਆਂ ਅਲਰਟ ਹੋ ਗਈਆਂ ਕਿ ਕਿੱਦਾਂ ਮੇਰੇ ਨਾਲ ਤੂੰ ਧੱਕਾ। ਮੈਂ ਗਰੀਬ ਆ ਨਾ ਭਾਜੀ, 2-2 ਹਜ਼ਾਰ ਜੋੜ ਕੇ ਮੈਂ ਆਪਣੀ ਕਾਨਫਰੰਸ ਕਰਦੀ। ਇਹ ਦੱਸਦਾ ਮੇਰੇ ਆਤੰਕਵਾਦੀ ਇਹ ਲਿਖਾਉਂਦਾ ਹੈ, ਠੀਕ ਹੈ ਨਾ? ਇਹਨੇ ਮੈਨੂੰ ਬੋਲਣ 'ਚ ਮਜਬੂਰ ਕੀਤਾ ਹੈ। ਇਹ ਚਾਹੁੰਦਾ ਸੀ ਮੈਂ ਬੋਲਾਂ ਔਰ ਇਹ ਫੇਰ ਮੇਰੇ ਤੋਂ ਪਰਚਾ ਕਰਾਊਗਾ, ਕਿਉਂਕਿ ਇਹਦਾ ਕਹਿਣਾ ਹੈ ਕਿ ਇਹਨੇ ਮੇਰੇ ਤੋਂ ਸਾਈਨ ਮਰਵਾਇਆ ਹੈ ਕਿ vaneet kaur ਕੁਝ ਬੋਲ ਨਹੀਂ ਸਕਦੀ। ਕਿਉਂ ਨਹੀਂ ਬੋਲ ਸਕਦੀ? ਤੂੰ ਮੇਰੇ ਉੱਪਰ ਝੂਠੇ ਕੰਪਲੇਂਟਾਂ ਕਰੇਂਗਾ ਔਰ ਮੈਂ ਬੋਲੂੰਗੀ ਨਹੀਂ? ਅਰੇ ਹੁਣ ਤਾਂ ਤੂੰ ਮਾਰ ਸੁੱਟ, ਮੈਨੂੰ ਕੋਈ ਤਕਲੀਫ ਨਹੀਂ ਆ। ਭਾਜੀ, ਬਹੁਤ ਤਕਲੀਫ ਦਿੱਤੀ ਇਸ ਬੰਦੇ ਨੇ। ਜਦੋਂ ਆਤਮ ਸਨਮਾਨ ਦੀ ਗੱਲ ਹੁੰਦੀ ਨਾ ਵੀਰ, ਮੈਂ ਤੈਨੂੰ ਦੱਸ ਨਹੀਂ ਸਕਦੀ ਆ।
ਮੈਂ ਬਿਲਕੁਲ ਭੈਣ, ਮੈਂ ਤੇਰਾ ਦੁੱਖ ਦਾ ਸਮਝਦੀ ਹਾਂ, ਕਿਉਂਕਿ ਇੱਕ ਲੜਾਈ ਜਿਹੜੀ ਆ ਇਕੱਲੀ ਲੜਨੀ ਪੈਂਦੀ। ਅਸੀਂ ਦੇਖਿਆ ਛੋਟੇ ਛੋਟੇ ਬੱਚੇ ਨਾਲ ਜਿਹੜੇ ਲੈ ਕੇ ਆਉਣ ਪੈਂਦੀ ਆ, ਤੁਹਾਡੀ ਮਾਤਾ ਜੀ ਨਾਲ ਆ। ਕੀ ਲੱਗਦਾ ਨਹੀਂ, ਮੈਂ ਤਾਂ ਫਿਰ ਉਹ ਗੱਲ ਕਹੂੰਗਾ ਵੀ ਜੇਕਰ ਸਿੱਖ ਧਰਮ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਤੁਹਾਡੇ ਨਾਲ ਖੜ੍ਹਨਾ ਚਾਹੀਦਾ। ਇਸ ਸੰਬੰਧ ਤੁਸੀਂ ਕਦੇ ਜਥੇਬੰਦੀਆਂ ਨੂੰ ਜਾਂ ਕਿਸੇ ਸਿੱਖ ਧਰਮ ਦੇ ਆਗੂਆਂ ਨੂੰ ਮਿਲੇ ਹੋ ਜਾ ਕੇ? ਕਿਉਂਕਿ ਵੱਡੀ ਲੜਾਈ ਲੜ ਰਹੇ ਹੋ, ਇਹ ਲੜਾਈ ਤੁਹਾਡੀ ਇਕੱਲਿਆਂ ਦੀ ਲੜਾਈ ਨਹੀਂ ਆ, ਇਹ ਸਾਰਿਆਂ ਦੀ ਲੜਾਈ ਆ। ਕਿਸ ਤਰ੍ਹਾਂ ਦੇਖਦੇ ਹੋ?
ਵੀਰ ਜੀ, ਹੁਣ ਸਾਰੇ ਅਲਰਟ ਹੋ ਗਏ ਆ, ਹੁਣ ਮੇਰੇ ਨਾਲ ਹੀ ਆ ਸਾਰੇ, ਠੀਕ ਹੈ ਨਾ? ਹੁਣ ਸਾਰੇ ਨਾਲ ਆ। ਹੁਣ ਤਾਂ ਲੋਕਾਂ ਨੂੰ ਸਾਰਾ ਕੁਝ ਦਿਖਦਾ ਹੈ, ਓਪਨ ਆ ਸਾਰਾ, ਠੀਕ ਹੈ ਨਾ? ਹੁਣ ਜਥੇਬੰਦੀਆਂ ਮੇਰੇ ਨਾਲ ਹੀ। ਪਹਿਲਾਂ ਵੀ ਮੈਂ ਪ੍ਰਗਟ ਸਿੰਘ ਬਾਬਾ ਜੀ ਜਿਹੜੇ ਹੈਗੇ ਨਾ ਲੁਧਿਆਣੇ 'ਚ, ਅਰਬਾ ਖਰਬਾ ਦੇ ਜਿਹੜੇ ਕੀ ਕਹਿੰਦੇ ਰਾਜਾ ਰਾਜ ਸਿੰਘ ਦੀ ਫੌਜ ਤੋਂ, ਉਹ ਮੇਰੇ ਨਾਲ ਆ। ਅੰਮ੍ਰਿਤਸਰ ਤੋਂ ਮੇਜਰ ਸਿੰਘ ਜੀ ਦੀ ਫੌਜ ਮੇਰੇ ਨਾਲ ਪਹਿਲਾਂ ਤੋਂ, ਦੇ ਨੋ ਮੀ।
ਪਰ ਗੱਲ ਕਰੀਏ ਭੈਣ ਜੀ, ਤੁਸੀਂ ਕਹਿ ਰਹੇ ਹੋ ਵੀ ਇਹ ਪਖੰਡ ਕਰਦੇ ਆ, ਇਹ ਲੋਕਾਂ ਨੂੰ ਆਪਣੇ ਅੰਧ ਵਿਸ਼ਵਾਸ ਕਰਦੇ ਆ, ਇਹ ਲੋਕਾਂ ਦਾ ਧਰਮ ਪਰਿਵਰਤਨ ਕਰਦੇ ਆ, ਤੇ ਮੈਨੂੰ ਇਹ ਦੱਸੋ ਵੀ ਉਹ ਫਿਰ ਲੋਕ ਕਿਹੜੇ ਨੇ ਜਿਹੜੇ ਲੋਕ ਉਹ ਕਹਿੰਦੇ ਦਾਅਵਾ ਕਰਦੇ ਨੇ ਵੀ ਉਹ ਕੈਂਸਰ ਤੱਕ ਜਿਹੜੀਆਂ ਬਿਮਾਰੀਆਂ ਠੀਕ ਕਰ ਦਿੰਦੇ ਨੇ, ਲੋਕਾਂ ਦੇ ਭੂਤ ਪ੍ਰੇਤ ਜਿਹੜੇ ਠੀਕ ਕਰ ਦਿੰਦੇ ਨੇ। ਉਹ ਕਹਿੰਦੇ ਵੀ ਜਿਹੜਾ ਮਰਜ਼ੀ ਮਰੀਜ਼ ਕਿਸੇ ਦਾ ਕੋਈ ਭਿਆਨਕ ਬਿਮਾਰੀ ਲੱਗੀ ਹੋਵੇ, ਡਾਕਟਰਾਂ ਤੱਕ ਜਵਾਬ ਦਿੱਤਾ ਹੋਵੇ, ਕਹਿੰਦਾ ਸਾਡੇ ਕੋਲ ਲੈ ਆਓ, ਅਸੀਂ ਠੀਕ ਕਰ ਦਾਂਗੇ। ਪਰ ਉਹ ਲੋਕ ਕਿਹੜੇ ਨੇ ਜਿਹੜੇ ਲੋਕ ਲੱਖਾਂ ਦੇ ਤਾਦਾਦ ਵਿੱਚ ਇਹਨਾਂ ਕੋਲ ਜਾ ਕੇ ਪਹੁੰਚਦੇ ਨੇ?
ਅੱਛਾ ਵੀਰ ਜੀ, ਮੈਂ ਇੱਕ ਇਹਦੇ 'ਚ ਮੈਂ ਗੱਲ ਉਸ ਬੇਵਕੂਫਾਂ ਨੂੰ ਪੁੱਛਣਾ ਚਾਹੁੰਦੀ ਹਾਂ, ਠੀਕ ਹੈ, ਕਿ ਸਾਡੇ ਗੁਰਦੁਆਰਾ ਸਾਹਿਬ ਮੰਦਿਰ 'ਚ ਲੋਕੀ ਠੀਕ ਨਹੀਂ ਹੁੰਦੇ? ਠੀਕ ਹੈ, ਮਸਜਿਦਾਂ 'ਚ ਲੋਕੀ ਠੀਕ ਨਹੀਂ ਹੁੰਦੇ? ਗੱਲ ਹੈ ਤੁਹਾਡੀ ਆਸਥਾ ਦੀ, ਜਿੱਥੇ ਲਿਵ ਲੱਗ ਜਾਂਦੀ ਫਿਰ ਅਸੀਂ ਉਸੇ ਨੂੰ ਰੱਬ ਮੰਨ ਲਈਦਾ, ਠੀਕ ਹੈ ਨਾ? ਤੂੰ ਕਰਦਾ ਡਰਾਮੇ ਜ਼ਿਆਦਾ, ਠੀਕ ਹੈ ਨਾ? ankur narula, ਤੂੰ ਡਰਾਮੇ ਜ਼ਿਆਦਾ ਕਰਦਾ, ਲੋਕਾਂ ਦਾ ਮਾਈਂਡ ਪਰਿਵਰਤਿਤ, ਪਹਿਲਾਂ ਕਰਮ ਪਰਿਵਰਤਿਤ, ਪਹਿਲਾਂ ਉਸ ਮਾਹੌਲ ਤੋਂ ਬੱਚੇ ਨੂੰ ਹੌਲੀ ਹੌਲੀ। ਆਹ ਦੇਖ ਲਾ, ਜਿਹੜੀ ਬੇਵਕੂਫ ਕੁੜੀ ਰਾਜਦੀਪ ਕੌਰ, ਇੱਕ ਕੌਰ ਦੀ ਜ਼ਿੰਦਗੀ ਨੂੰ ਫਾਹਾ ਲਾਉਂਦੇ, ਤੈਨੂੰ ਸ਼ਰਮ ਨਹੀਂ ਆਈ? ਮੈਨੂੰ ਸ਼ਰਮ ਆ ਰਹੀ, ਤੈਨੂੰ ਜੇਲ੍ਹ ਹੋ ਜਾਣੀ ਆ। ਰਾਜਦੀਪ ਕੌਰ, ਤੂੰ ਜੇਲ੍ਹ 'ਚ ਜਾਣਾ ਹੈ। ਮੈਨੂੰ ਤਾਂ ਅਫਸੋਸ ਹੋ ਰਿਹਾ ਕਿ ਤੂੰ ਆ ਕੀ ਕਾਂਡ ਕਰ ਲਿਆ, ਤੇ ਤੇਰੇ ਪਰਿਵਾਰ ਦਾ ਤੂੰ ਐਡਰੈਸ ਦਿੰਦਾ ਤਾਂ ਅਸੀਂ ਪਰਿਵਾਰ ਕੱਢ ਲੈਣਾ ਸੀਗਾ, ਹੁਣ ਤੱਕ ਤਾਂ ਅਸੀਂ ਕੱਢ ਲੈਣਾ ਸੀਗਾ। ਤੂੰ ਰੱਖਿਆ ankur narula ਦਾ ਮਿਨਿਸਟਰੀ ਦਾ, ਤੂੰ ਕਿੱਥੇ ਜਾਣਾ? ਸੋਨੀਆ, ਠੀਕ ਹੈ, ਪਰਵੇਜ਼ ਕੁਮਾਰੀ, ਠੀਕ ਹੈ ਨਾ? ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਅਸੀਂ ਹਿੰਦੁਸਤਾਨ 'ਚ ਰਹਿੰਦੇ ਹਾਂ, ਅਸੀਂ ਇੱਕ ਦੂਜੇ ਦੀ ਇੱਜ਼ਤ ਕਰਦੇ ਹਾਂ। ਡਰਾਮੇ ਤਾਂ ਇਹ ਕਰ ਰਿਹਾ, ਸੜਕਾਂ ਦੇ ਵਿੱਚ ਉਤਰ ਰਿਹਾ ਹੈ, ਸਾਡੇ ਲਈ ਡਰਾਮੇ ਕਰ ਰਿਹਾ ਸੜਕਾਂ 'ਚ ਇਹ ਉਤਰ ਉਤਰ ਕੇ, ਤਾਂ ਕਿ ਸਿੱਖ ਬੋਲਣ ਕੁਛ, ਸਿੱਖ ਕੁਛ ਕਰਨ। ਇਹਦੀ ਆਈਡੈਂਟੀਟੀ ਹੈ, ਇਹਦੀ ਅੰਦਰ ਦੀ ਮਾਨਸਿਕਤਾ ਕਿ vaneet kaur ਬੋਲੇ, ਕੁਛ ਕਰੇ, ਇਹਨੂੰ ਮਜ਼ਾ ਆਉਣ ਦਿਆ ਹੈ।
ਪਰ ਭੈਣ ਜੀ, ਗੱਲ ਕਰੀਏ, ਤੁਸੀਂ ਡਰਾਮੇ ਦੀ ਗੱਲ ਕਰ ਰਹੇ ਹੋ ਵੀ ਡਰਾਮਾ ਕਰਦੇ ਨੇ ankur narula ਜੀ, ਜੇ ਕੋਈ ਡਰਾਮਾ ਕਰਦੇ ਹੁੰਦੇ ਤੇ ਲੱਖਾਂ ਦੇ ਤਾਦਾਦ ਵਿੱਚ ਜਿਹੜੇ ਲੋਕ ਨੇ ਉਹ ਜੁੜਦੇ ਨੇ ਨਾਲ ਜਾ ਕੇ ਇਹਨਾਂ ਦਾ। ਅਸੀਂ ਦੇਖਿਆ ਆਏ ਦਿਨ ਰਣਜੀਤ ਐਵਨਿਊ ਇੱਕ ਪ੍ਰੋਗਰਾਮ ਹੋਇਆ ਸੀ ਪਿਛਲੇ ਦਿਨੀ ਤੇ ਲੱਖਾਂ ਦੀ ਤਾਦਾਦ ਨਾਲ ਦੁਨੀਆ ਪਹੁੰਚੀ ਸੀ। ਪਰ ਜੇਕਰ ਡਰਾਮਾ ਕਰਦੇ ਹੋਣ ਤਾਂ ਫਿਰ ਇਹਦੇ ਲੋਕ ਕਿਸ ਤਰ੍ਹਾਂ ਜਿਹੜੇ ਉਹ ਪਹੁੰਚ ਜਾਂਦੇ ਨੇ? ਦਰਸ਼ਕਾਂ ਨੂੰ ਸਾਂਝਾ ਕਰਦੇ।
ਵੀਰ ਜੀ, ਦੁੱਖ ਦੀ ਨਸ 'ਤੇ ਪੈਰ ਰੱਖਿਆ ਜਾਂਦਾ ਹੈ। ਤੁਸੀਂ ਹਰੇਕ ਦੇ ਘਰ 'ਚ ਦੁੱਖ ਹੁੰਦਾ, ਦੁੱਖ ਦੀ ਪੰਡ ਸਾਰਿਆਂ ਦੇ ਘਰ 'ਚ ਹੁੰਦਾ। ਤੇਰੇ ਕੋਲ ਬੱਚੇ ਨਹੀਂ ਆ, ਔਰਤਾਂ ਤਾਂ ਸਾਡੀ ਇਹ ਪੰਜਾਬ ਦੀਆਂ ਤਾਂ ਮੈਨੂੰ ਤਾਂ ਲੱਗਦਾ ਇਲਿਟਰੇਟ ਆ, ਠੀਕ ਹੈ, ਬੱਚੇ ਨਹੀਂ ਆ, ਠੀਕ ਹੈ, ਕਿ ਪੈਸੇ ਨਹੀਂ ਆ, ਮੈਨੂੰ ਆਹ ਮਿਲ ਜਾਏ, ਆਹ ਮਿਲ ਜਾਏ, ਔਰ ਇੱਦਾਂ ਵੀਜ਼ੇ ਲਗਾਉਂਦਾ ਇਹ ਸਵਰਗਾਂ ਦੇ। ਇਹ ਕਿੱਧਰ ਦਾ ਹਿਸਾਬ ਹੈ ਭਾਈ? ਸੰਸਾਰ ਦੀਆਂ ਚੀਜ਼ਾਂ ਦੇ ਕੇ ਤੂੰ ਸਵਰਗ ਦੇ ਵੀਜ਼ੇ ਲਾਉਣ ਦਿਆ? ਕਿਹੜਾ? ਮੇਰੇ ਨਾਲ ਨਾ ਪੰਗੇ ਲੈ, ਹੋਰਾਂ ਦੇ ਕਰ ਦਿਮਾਗ। ਪੜ੍ਹਿਆ ਲਿਖਿਆ ਬੱਚਾ ਹੈ, ਸਿੱਖਾਂ ਦਾ ਬੱਚਾ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਬੱਚਾ ਹੈ, ਗੁਰੂ ਨਾਨਕ ਦੇਵ ਜੀ ਦਾ ਬੱਚਾ ਹੈ, ਔਰ ਇੱਕ ਦਿਨ ਤੂੰ ਆਏਗਾ ਸਾਡੇ ਸਿੱਖ ਪੰਥ ਦੇ ਪੈਰਾਂ ਦੇ ਥੱਲੇ। vaneet kaur ਦਾ ਵਾਅਦਾ ਹੈ, vaneet kaur ਦੀ ਬੰਦ ਬੰਦ ਕਟਵਾ ਦੇਵੇ, ਪਰ ਫਿਰ ਵੀ ਕਹੂੰਗੀ ਤੂੰ ਪਖੰਡੀ ਆ।
vaneet kaur ਜੀ, ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੁੰਦੀ ਸੀ ਜਿਸ ਵਿੱਚ ਅਸੀਂ ਦੇਖਿਆ ਵੀ ਇਹ ਜਿਹੜੇ ਖਾਸ ਕਰਕੇ ਜਿਹੜੀਆਂ ਹੱਥ ਲਾਉਂਦੇ ਸੀ ਤੇ ਉਹ ਬੀਬੀਆਂ ਬਹੁਤ ਦੂਰ ਦੂਰ ਕਿਲੋਮੀਟਰ ਜਾ ਕੇ ਡਿੱਗ ਪੈਂਦੀਆਂ ਸੀ ਬੀਬੀਆਂ।
ਤੇ ਉਸ ਤੋਂ ਬਾਅਦ ankur narula ਨੇ ਹੁਣ ਆਵੇ ਬਿਆਨ ਆਇਆ ਵੀ ਇਸ ਤਰ੍ਹਾਂ ਦੇ ਜਿਹੜੇ ਪਖੰਡ ਸਾਡੇ ਵਿੱਚ ਨਹੀਂ ਕੀਤੇ ਜਾਂਦੇ, ਇਹ ਜਿਹੜੇ ਪਖੰਡ ਕਰਦੇ ਨੇ ਇਹ ਲੋਕ ਹੋਰ ਨੇ। ਉਹ ਕਹਿੰਦੇ ਵੀ ਅਸੀਂ ਤੇ ਪਰਮਾਤਮਾ ਦੇ ਨਾਂ ਲੈਂਦੇ ਨੇ, ਪਰਮਾਤਮਾ ਪ੍ਰਾਰਥਨਾ ਕਰਦੇ ਨੇ ਪਰਮੇਸ਼ਵਰ ਦੀ, ਤੇ ਲੋਕਾਂ ਨੂੰ ਅਸੀਂ ਠੀਕ ਕਰਦੇ ਹਾਂ। ਕਹਿੰਦੇ ਇਹ ਜਿਹੜੇ ਪਖੰਡ ਕਰਦੇ ਆ, ਜਿਹੜੇ ਵੀ ਫੂਕ ਮਾਰਤੀ ਤੇ ਉਹ ਡਿੱਗ ਪਏ ਜਾ ਕੇ ਬਾਜ਼ੀਆਂ ਪੈਂਦੇ, ਕਹਿੰਦੇ ਇਸ ਤਰ੍ਹਾਂ ਦੇ ਅਸੀਂ ਕੰਮ ਨਹੀਂ ਕਰਦੇ।
ਬਿਲਕੁਲ, ਤੂੰ ਬਹੁਤ ਚੰਗਾ ਆਦਮੀ ਆ। ਤੇਰੀ ਵੀਡੀਓ ਦਿਖਾਉਂਦੀ ਆ, ਇੱਥੇ ਲਾਉਂਦੀ ਆ, ਠੀਕ ਹੈ? ਤੇਰੀ ਵੀਡੀਓ ਦਿਖਾਉਂਦੀ ਜਿੱਦਾਂ ਤੂੰ ਕਹਿੰਦਾ ਪਵਿੱਤਰ ਆਤਮਾ, ਠੀਕ ਹੈ? ਪਵਿੱਤਰ ਆਤਮਾ ਆ ਗਈ, ਆ ਗਈ, ਆ ਗਈ। ਪਵਿੱਤਰ ਆਤਮਾ, ਆਤਮਾ ਦਾ ਪਵਿੱਤਰਤਾ ਹੋਣੀ ਚਾਹੀਦੀ ਹੈ। ਸਾਫ਼ ਨੀਅਤ ਨਾਲ ਸਾਰੇ ਕੰਮ ਕਰੋ ਨਾ। ਸਾਡੇ ਨੀਅਤ ਸਾਫ਼ ਹੈ, ਮੈਨੂੰ ਪਤਾ ਹੈ ਨੀਅਤ ਸਾਫ਼ ਹੈ। ਨਿਕਲ ਜੇਲ੍ਹ ਕਰੇਗਾ, ਨਿਕਲ ਜਾਊਂਗੀ। ਗਹਿਣੇ ਵੇਚਤੇ, ਘਰ ਗ੍ਰਸਤੀ ਖਰਾਬ ਕਰ ਦਿੱਤੀ, ਬੱਚੇ ਰੋਲ ਗਏ, ਤਾਂ ਕੀ ਹੋਇਆ? ਬੱਚੇ ਵੀ ਮੇਰੇ ਕੋਲ ਹੀ ਆ, ਠੀਕ ਹੈ ਨਾ? ਆਦਮੀ ਜਿਹਦੀ ਤੂੰ ਗੱਲ ਕਰਦਾ ਨਾ, ਆਦਮੀ ਭਾਵੇਂ ਉਹ ਪਰਦੇਸਾਂ 'ਚ ਮੇਰੇ ਨਾਲ ਬੈਠਾ ਹੋਵੇ, ਇਲੈਕਟ੍ਰੀਸ਼ੀਅਨ 'ਚ ਬੈਠਾ ਹੋਵੇ, ਕਿਤੇ ਗਿਲਟ ਹੈਗੀ ਆ, ਉਹ ਜਨਾਨੀ ਸਹੀ ਹੈ।
ਪਰ ਕੀ ਲੱਗਦਾ ਨਹੀਂ ਭੈਣ ਕਿਤੇ ਸਿੱਖ ਧਰਮ ਵੀ ਕਿਤੇ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰਦੇ ਹਾਂ ਅਸੀਂ? ਅਸੀਂ ਦੇਖਿਆ ਵੀ ਜਦੋਂ ਕਿਤੇ ਇਸ ਤਰ੍ਹਾਂ ਦੇ ਪ੍ਰਚਾਰਕ, ਜਦੋਂ ਕਿਤੇ ਪ੍ਰੋਗਰਾਮ ਹੁੰਦਾ ਖਾਸ ਕਰਕੇ ਇਹਨਾਂ ਦਾ, ਅਸੀਂ ਦੇਖਿਆ ਕਈ ਜਿਹੜੇ ਨੇ ਭਾਈ ਸਿਰਾਂ 'ਤੇ ਪੱਗਾਂ ਬੰਨੀਆਂ ਹੁੰਦੀਆਂ ਨੇ ਜਾਂ ਉਹਨਾਂ ਨੇ ਗਾਤਰੇ ਤੱਕ ਪਾਏ ਹੁੰਦੇ ਨੇ, ਉਹ ਜਾ ਕੇ ਉੱਥੇ ਬੈਠੇ ਹੁੰਦੇ ਨੇ। ਉਹ ਕਹਿੰਦੇ ਵੀ ਅਸੀਂ ਪ੍ਰਭੂ ਦੇ ਜਿਹੜੇ ਉਹ ਪ੍ਰਾਰਥਨਾ ਸੁਣਦੇ ਹਾਂ ਜਾ ਕੇ। ਕਿੱਥੇ ਦੇਖਦੇ ਹੋ ਚੀਜ਼ ਨੂੰ ਗੱਲ?
ਦੇਖੋ ਜੀ, ਫਿਰ ਤਾਂ ਇਹ ਗੱਲ ਦੱਸਾਂ, ਜਿਹੜੀ ਆ ਪੱਗ ਬੰਨ੍ਹ ਕੇ ਬਹਿੰਦੇ ਆ, ਜੋ ਵੀ ਹੈ, ਫਿਰ ਤੁਸੀਂ ਆਪਣੇ ਗੁਰੂਆਂ ਨੂੰ ਭੁੱਲ ਗਏ, ਠੀਕ ਹੈ? ਅਸੀਂ ਲੋਕ ਰਿਸਪੈਕਟ ਦਿੰਦੇ ਆ, ਠੀਕ ਹੈ, ਪਰ ਬਾਪ ਬਾਪ ਹੀ ਹੁੰਦਾ, ਠੀਕ ਹੈ ਨਾ? ਬਾਪ ਜਿਹੜਾ ਹੁੰਦਾ ਹੈ ਨਾ ਸਾਡਾ, ਗੁਰੂ ਗੋਬਿੰਦ ਸਿੰਘ ਜੀ ਹੀ ਰਹਿਣਾ ਹੈ, ਕਿ ਉਹ ਜਿਹੜਾ ਸਾਡਾ DNA ਹੈ ਨਾ, ਬਾਪ ਨੂੰ ਨਹੀਂ ਭੁੱਲਣਾ ਚਾਹੀਦਾ। ਜਿਹੜੇ ਬਾਪ ਨੂੰ ਭੁੱਲ ਜਾਂਦੇ ਨਾ, ਫਿਰ ਇਹ ਜਿਹੜੇ ਹੈਗੇ ਨਾ, ਇਹ ਇੱਦਾਂ ਦੇ ਬਣ ਜਾਂਦੇ। ਮੈਨੂੰ ਪਤਾ ਹੈ ਬਾਪ ਬਾਪ ਕੇ ਆਉਣ, ਸਾਨੂੰ ਪਤਾ ਗੁਰੂ ਗੋਬਿੰਦ ਸਿੰਘ ਜੀ, ਮਾਤਾ ਸਾਹਿਬ ਕੌਰ, ਅਸੀਂ ਉਹਨਾਂ ਦੇ ਬੱਚੇ ਆ।
ਪਰ ਭੈਣ ਕਮਜ਼ੋਰੀ ਕਿੱਥੇ ਮਹਿਸੂਸ ਹੁੰਦੀ ਆ? ਗਰੀਬੀ ਆਉਂਦੀ, ਅਸੀਂ ਕਹਿੰਦੇ ਆ ਬਿਮਾਰੀ ਆ ਜਾਂਦੀ ਆ। ਸਾਡੇ ਗੁਰੂ ਸਾਹਿਬਾਂ ਨੇ ਕਿੰਨੇ ਵੇਖੋ ਕਿੰਨੀਆਂ ਜਿਹੜੀਆਂ ਸ਼ਹਾਦਤਾਂ ਦਿੱਤੀਆਂ, ਆਪਣਾ ਬੰਦ ਬੰਦ ਕਟਾ ਤਾ, ਆਪਣੇ ਬੱਚੇ ਤੱਕ ਸ਼ਹੀਦ ਕਰ ਦਿੱਤੇ ਨੇ, ਉਹ ਨਹੀਂ ਇਸ ਤਰ੍ਹਾਂ ਜਿਹੜੇ ਬਦਲੇ। ਤੇ ਫਿਰ ਕਿਉਂ ਸਾਡੇ ਜਿਹੜੇ ਸਿੱਖ ਧਰਮ ਦੇ ਅਸੀਂ ਲੋਕ ਨੇ, ਜ਼ਿਆਦਾਤਰ ਅਸੀਂ ਦੇਖਿਆ ਅੰਮ੍ਰਿਤ ਛਕ ਕੇ ਗੁਰੂ ਸਾਹਿਬ ਦਾ, ਉਹ ਵੀ ਜਾ ਕੇ ਇਸ ਤਰ੍ਹਾਂ ਬੈਠੇ ਹੁੰਦੇ ਨੇ। ਕਿੱਥੇ ਲੱਗਦਾ ਕਮੀ ਮਹਿਸੂਸ ਕਰਦੇ ਹੋ? ਕਿ ਲੱਗਦਾ ਸਾਡੀ ਕਿਤੇ ਪ੍ਰਚਾਰਕਾਂ ਦੀ ਵੀ ਕਮੀ ਮਹਿਸੂਸ ਹੈਗੀ ਆ? ਕਿ ਲੱਗਦਾ ਸਾਡੇ ਸਿੱਖ ਧਰਮ ਵਿੱਚ?
ਦੇਖੋ ਜੀ, ਅਵੇਅਰਨੈਸ ਦੀ ਕਮੀ ਹੈ, ਠੀਕ ਹੈ? ਗੱਲ ਹੈ ਅਵੇਅਰਨੈਸ ਦੀ। ਸਾਡੇ ਪਤਾ ਕੀ ਹੈ, ਇਨਸਾਨ ਲਾਲਚੀ ਹੈ। ਰੱਬ ਨੂੰ ਸਵੇਰੇ ਉੱਠਦਾ ਹੈ ਨਾ, ਕਹਿੰਦਾ ਮੈਨੂੰ ਆਹ ਚੀਜ਼ ਮਿਲ ਜਾਵੇ। ਕਦੇ ਵੀ ਰੱਬ ਦਾ ਸ਼ੁਕਰ ਤਾਂ ਕਦੇ ਕੀਤਾ ਹੀ ਨਹੀਂ, ਠੀਕ ਹੈ ਨਾ? ਮੰਗ ਮੰਗ ਕੇ ਭੀਖ ਮੰਗੇ ਬਣ ਚੁੱਕੇ ਆ, ਠੀਕ ਹੈ ਨਾ? ਔਰ ਇਸ ਕਰਕੇ ਇਹਨਾਂ ਨੂੰ ਡੇਰਿਆਂ 'ਚ ਮੰਗਣ ਦੀ ਆਦਤ ਪੈ ਗਈ ਹੈ। ਤਾਂ ਹੀ ਇਹ ਸਾਈਨ ਐਂਡ ਵੰਡਰ ਵਰਗੇ ਡੇਰੇ, ਹੋਰ ਵੀ ਬਾਬੇ ਬਥੇਰੇ ਆ ਇੱਥੇ ਪੰਜਾਬ 'ਚ, ਠੀਕ ਹੈ? ਜਾਓ ਜਾਓ, ਇੱਕ ਦਿਨ ਯਾਦ ਆਊਗਾ vaneet kaur ਸਹੀ ਬੋਲਦੀ ਸੀ।
ਪਰ ਭੈਣ ਜੀ, ਤੁਸੀਂ ਇਹ ਵੀ ਗੱਲ ਕਹਿ ਰਹੇ ਹੋ ਵੀ ankur narula ਨੇ ਹੁਣੇ ਮਨਾ ਕਰਦੇ ਨੇ ਖਾਸ ਕਰਕੇ ਈਸਾਈ ਭਾਈਚਾਰੇ 'ਚ ਵੀ ਸਿੱਖ ਧਰਮ ਤੋਂ ਜਾ ਕੇ ਕਿਤੇ ਦਰਬਾਰ ਸਾਹਿਬ ਜਾਂ ਕਿਤੇ ਵੀ ਗੁਰਦੁਆਰੇ 'ਚ ਜਾ ਕੇ ਤੁਸੀਂ ਪ੍ਰਸ਼ਾਦ ਨਹੀਂ ਖਾਣਾ, ਛਬੀਲ ਨਹੀਂ ਪੀਣੀ। ਪਰ ਉਹਨਾਂ ਕਹਿਣਾ ਵੀ ਅਸੀਂ ਕਿਸੇ ਧਰਮ ਨੂੰ ਅਸੀਂ ਮਨਾ ਨਹੀਂ ਕਰਦੇ, ਸਾਰੇ ਧਰਮ ਜਿਹੜੇ ਸਤਿਕਾਰਯੋਗ ਨੇ। ਉਹ ਕਹਿੰਦੇ ਵੀ ਸਾਡੇ ਕਈ ਈਸਾਈ ਭਾਈਚਾਰਾ ਦਰਬਾਰ ਸਾਹਿਬ ਵੀ ਆਉਂਦੇ ਨੇ, ਪ੍ਰਸ਼ਾਦ ਵੀ ਛਕਦੇ ਨੇ, ਛਬੀਲਾਂ ਤੱਕ ਲਾਉਂਦੇ ਨੇ। ਉਹ ਕਹਿੰਦੇ ਵੀ ਸਾਡੀ ਤੇ ਜਿਹੜੀ ਯਾਰੀ ਦੋਸਤੀ ਵੀ ਆ, ਫਰੈਂਡ ਸਰਕਲ ਆ, ਸਾਰੇ ਧਰਮਾਂ ਨਾਲ ਆ, ਅਸੀਂ ਕਿਸੇ ਨੂੰ ਮਨਾ ਨਹੀਂ ਕਰਦੇ ਚੀਜ਼ ਨੂੰ ਲੈ ਕੇ।
ਕੌਣ ਕਹਿੰਦਾ? ਬਿਆਨ ਤੁਹਾਡੇ ਮੈਂ ਤੁਹਾਨੂੰ ਦੇ ਦਿੰਦੀ ਆ। ਐਡੀ ਚੰਡੀਗੜ੍ਹ ਕਾਨਫਰੰਸ ਕੀਤੀ ਸੀ, ਪੂਰੀ ਵੀਡੀਓ ਦਿਖਾਈ ਸੀ ਮੈਂ, ਠੀਕ ਹੈ ਨਾ? ਪੂਰੀ ਵੀਡੀਓ ਖੋਲ ਕੇ ਦਿਖਾਈ ਸੀ ਜਿੱਥੇ ਇਹ ਕਹਿ ਰਿਹਾ ਪ੍ਰਸ਼ਾਦ ਨਹੀਂ ਖਾਣਾ, ਠੀਕ ਹੈ, ਤੁਸੀਂ ਉੱਥੇ ਨਹੀਂ ਜਾਣਾ, ਵਿਆਹ ਸ਼ਾਦੀਆਂ ਤੇ ਨਹੀਂ ਜਾਣਾ। ਕਹਿੰਦੇ ਬਾਈਬਲ ਇਦਾਂ ਇਹਨਾਂ ਨੂੰ ਟੀਚਿੰਗ ਦੇ ਰਹੀ ਹੈ। ਇਹ ਤਾਂ ਆਪਣੀ ਬਾਈਬਲ ਦੇ ਵੀ ਨਹੀਂ ਪੱਕੇ। ਇਹ ਤਾਂ ਬਾਈਬਲ ਤਾਂ ਪਿਆਰ ਕਰਨਾ ਸਿਖਾਉਂਦੀ ਹੈ, ਬਾਈਬਲ ਤਾਂ ਸਾਰੇ ਧਰਮਾਂ ਨਾਲ ਪਿਆਰ ਕਰਦੀ ਹੈ। ਤੁਹਾਡੇ 'ਚ ਪਿਆਰ ਕਿੱਥੇ? ਤੁਸੀਂ ਮੇਰੇ ਨਾਲ ਪਿਆਰ ਕੀਤਾ? ਕਿੱਥੇ ਗਿਆ ਤੁਹਾਡਾ ਪਿਆਰ? ਕਿੱਥੇ ਗਿਆ? ਮੈਂ ਤੁਹਾਡੇ ਤੋਂ ਪੁੱਛਦੀ, ਤੁਸੀਂ ਮੇਰੀ ਜ਼ਿੰਦਗੀ ਫਾਹੇ ਲਾਤੀ। ਮੈਨੂੰ ਤਿੰਨ ਪਰਚੇ ਆ, ਚੌਥਾ ਦੀ ਗੇਮ ਖੇਡੀ ਸੀ, ਮੈਂ ਤੇਜ਼ਾਬ ਸੁੱਟਿਆ, ਕੌਰ ਕੁੜੀਆਂ ਨੂੰ ਵਾੜਿਆ ਉਹਦੇ 'ਚ, ਪਰਵੇਸ਼ ਕੁਮਾਰੀ, ਸੋਨੀਆ, ਠੀਕ ਹੈ, ਵਿੱਕੀ ਗੋਲਡ, ਜਤਿੰਦਰ ਕੁਮਾਰ, ਲੂਕਸ ਮਸੀਹ, ਠੀਕ ਹੈ, ਫਸ ਗਏ ਤੁਸੀਂ, ਠੀਕ ਹੈ ਨਾ? ਹੁਣ ਸਿੱਖ ਵੀ ਪੰਥ ਵੀ ਅਲਰਟ ਹੋ ਚੁੱਕਾ ਹੈ। ਮੈਨੂੰ ਇਹੀ ਕੰਮ ਕਰਨਾ ਸੀਗਾ, ਠੀਕ ਹੈ, ਅੱਖਾਂ ਖੋਲ੍ਹਣੀਆਂ ਸੀਗੀਆਂ, ਅਵੇਅਰ ਕਰਨਾ ਸੀ ਸੁਸਾਇਟੀ ਨੂੰ, ਠੀਕ ਹੈ ਨਾ?
ਪਰ ਕੀ ਲੱਗਦਾ ਨਹੀਂ ਵੀ ਭੈਣ ਸਿੱਖ ਧਰਮ ਦੀ ਹੋ ਕੇ ਪੰਜਾਬ ਵਿੱਚ ਹੀ ਤੁਹਾਨੂੰ ਇਨਸਾਫ ਲੈਣ ਵਾਸਤੇ ਦਰ ਦਰ ਦੀ ਠੋਕਰੀਆਂ ਖਾਣਾ ਪੈਂਦੀਆਂ ਵਾ? ਅਸੀਂ ਦੇਖਿਆ ਕਦੀ ਚੰਡੀਗੜ੍ਹ ਪ੍ਰੈਸ ਕਰਾਉਂਦੀ ਆ, ਕਦੀ ਲੁਧਿਆਣੇ ਕਰਾਉਂਦੀ ਆ, ਕਦੀ ਜਲੰਧਰ, ਅੱਜ ਅੰਮ੍ਰਿਤਸਰ ਕਰਾਇਆ ਵਾ। ਕੀ ਲੱਗਦਾ ਨਹੀਂ vaneet kaur ਨੂੰ ਅੱਜ ਵੀ ਜਿਹੜਾ ਵਾ ਸਿੱਖ ਧਰਮ ਦੇ ਨਾਲ ਜਾਂ ਉਹਨਾਂ ਨੂੰ vaneet kaur ਦੇ ਨਾਲ ਖੜ੍ਹਨ ਦੀ ਲੋੜ ਆ? ਕਿਉਂਕਿ vaneet kaur ਅਸੀਂ ਦੇਖਿਆ ਵੀ ਇਕੱਲੀ ਮਹਿਸੂਸ ਕਰਦੀ ਆ, ਇੱਕ ਬੱਚਾ ਵਾ ਨਾਲ ਮਾਤਾ ਜੀ ਆ, ਫੈਮਿਲੀ ਮੈਂਬਰ ਲੈ ਕੇ ਸਿਰਫ ਜਾ ਰਹੀ ਆ। ਕੀ ਕਹਿਣਾ ਚਾਹੋਗੇ ਸਾਡੇ ਪੰਜਾਬੀਆਂ ਨੂੰ, ਸਾਡੇ ਜਿਹੜੇ ਖਾਸ ਕਰਕੇ ਸਿੱਖ ਧਰਮ ਦੇ ਲੋਕਾਂ ਨੂੰ?
ਮੈਂ ਸਿੱਖ ਪੰਥ ਦੇ ਦੇਖੋ, ਮੈਂ ਸਿੱਖਾਂ ਦੀ ਬੇਟੀ ਹਾਂ ਨਾ, ਆਪਣੇ ਵੀਰਾਂ ਨੂੰ ਹੀ ਕਹਿ ਸਕਦੀ ਹਾਂ, ਠੀਕ ਹੈ, ਪੰਜਾਬ ਦੇ ਵੀਰਾਂ, ਮੇਰੇ ਆਪਣੇ ਪੰਜਾਬ ਦੇ ਮੈਂ ਵੀਰਾਂ ਨੂੰ, ਸਿੱਖ ਪੰਥ ਨੂੰ ਬੋਲ ਸਕਦੀ ਹਾਂ। ਬਾਕੀ ਹਿੰਦੂ ਧਰਮ ਵਾਲਿਆਂ ਨੂੰ ਜਿਹੜੇ ਹੈਗੇ ਆ, ਉਹਨਾਂ ਨੇ ਕਰਾਈ ਆ, ਆਪਣੀ ਗੱਲਬਾਤ ਕੀਤੀ ਆ, ਠੀਕ ਹੈ, ਉਹਨਾਂ ਨੂੰ ਉਹਨਾਂ ਦਾ ਚਿਹਰਾ ਦਿਖ ਗਿਆ। ਮੈਂ ਫਿਰ ਵੀ ਕਹੂੰਗੀ ਮੇਰੇ ਸਿੱਖ ਵੀਰ, ਕਿਉਂਕਿ ਮੈਂ ਬੋਲੂੰਗੀ ਕਿ ਮੇਰੀ ਇਸ ਚੀਜ਼ ਨੂੰ, ਮੇਰੀ ਆਵਾਜ਼ ਨੂੰ ਉਠਾਇਆ ਜਾਏ, ਠੀਕ ਹੈ ਨਾ? ਮੈਂ ਜੇਲ੍ਹ ਤਾਂ ਚਲੇ ਜਾਊਂਗੀ, ਕੋਈ ਗੱਲ ਨਹੀਂ, ਇਹ ਮੇਰੇ ਉੱਪਰ ਕਰਵਾਉਂਦਾ ਕੋਈ ਚੱਕਰ ਨਹੀਂ ਹੈ, ਪਰ ਮੈਂ ਕਹੂੰਗੀ, ਮੈਂ ਇਹ ਵੀ ਨਹੀਂ ਕਹੂੰਗੀ ਮੈਨੂੰ ਬਚਾਓ, ਠੀਕ ਹੈ? ਜਿੱਥੇ ਮੈਂ ਗਲਤ ਹੋਊਂਗੀ, ਮੈਨੂੰ ਤਿੰਨ ਵਾਰ ਜਾ ਚੁੱਕੀ, ਚੌਥਾ, ਸੌਰੀ, ਦੋ ਵਾਰ ਜਾ ਚੁੱਕੀ ਹਾਂ, ਤੀਜੀ ਵਾਰ ਹੋ ਜਾਊਗਾ, ਤੀਜੀ ਚੌਥੀ ਵਾਰ ਚੱਲ ਜੂੰਗੀ। ਪਰ ਮੈਂ ਇੱਕ ਗੱਲ ਕਹਿੰਦੀ ਹਾਂ ਕਿ ਮੇਰੇ ਵੀਰੋ, ਆ ਸਾਡਾ ਪੰਜਾਬ ਹੈ, ਬਚਾ ਲਓ, ਬਚਾ ਲਓ ਧੀਆਂ ਭੈਣਾਂ ਨੂੰ। ਆ ਦੇਖੋ, ਅੱਜ ਰਾਜਦੀਪ ਕੌਰ ਆ, ਠੀਕ ਹੈ, ਆ ਰਾਜਦੀਪ ਕੌਰ ਆ, ਠੀਕ ਹੈ, ankur narula ministry ਆ, ਠੀਕ ਹੈ, ਆਪਣੀਆਂ ਧੀਆਂ ਨੂੰ ਬਚਾ ਲਓ, ਠੀਕ ਹੈ। ਇਸ ਕੁੜੀ ਨੇ ਮੇਰਾ ਕੀ ਦੇਖਿਆ ਸੀਗਾ, ਠੀਕ ਹੈ, ਜਿਹੜਾ ਗੌਰਵ ਮਸੀਹ ਕਰਕੇ ਹੈਗਾ, ਜਿਹੜਾ ਜਤਿੰਦਰ ਕੁਮਾਰ ਹੈਗਾ, ਤੇ ਠੀਕ ਹੈ, ਜਿਹੜਾ ਕੀ ਕਹਿੰਦੇ ਇੱਕ ਲੂਕਸ ਮਸੀਹ ਹੋਇਆ, ਵਿੱਕੀ ਗੋਲਡ ਹੋਇਆ, ਇਹਨਾਂ ਨੇ ਪੈਨ ਡਰਾਈਵ 'ਚ ਝੂਠੀਆਂ ਕੰਪਲੇਨਾਂ ਪਾ ਕੇ, ਮਤਲਬ ਪੁਲਿਸ ਦੀ ਵੈਰੀਫਿਕੇਸ਼ਨ ਹੋਈ, RTI original ਝੂਠੀ ਹੋਊਗੀ।
ਮੈਨੂੰ ਇਸ ਭੈਣ ਵਨੀਤ ਡਰ ਨਹੀਂ ਲੱਗਦਾ ਇੰਨੀਆਂ ਪਰਚਿਆਂ ਤੋਂ, ਜੇਲ੍ਹਾਂ ਤੋਂ? ਕਿਸ ਤਰ੍ਹਾਂ ਕਦੀ vaneet kaur ਨੇ ਇਸ ਹਾਲਾਤ ਦੇਖੇ ਨਹੀਂ ਸੀ ਜ਼ਿੰਦਗੀ 'ਚ ਜਿਹੜੇ vaneet kaur ਨੂੰ ਦੇਖਣੇ ਪੈਂਦੇ ਨੇ। ਕੀ ਕਹਿੰਦੀ ਆ?
ਮੈਂ ਆਪਣੇ ਮਾਪੇ ਨੂੰ ਅੱਜ ਕੁਝ ਕਹਿਣਾ ਚਾਹੁੰਦੀ ਹਾਂ, ਠੀਕ ਹੈ। ਮੇਰੇ ਮਾਪੇ ਦਾ ਮੈਂ ਲਾਡਲਾ ਬੱਚਾ, ਠੀਕ ਹੈ, ਘਰ ਦਾ ਵੱਡਾ ਬੱਚਾ, ਤਿੰਨ ਭੈਣਾਂ ਇੱਕ ਭਰਾ ਆ, ਠੀਕ ਹੈ, ਲਾਡਲਾ ਬੱਚਾ ਹੈ। ਜਦੋਂ ਇਹ ਜੰਗ ਸ਼ੁਰੂ ਕੀਤੀ ਸੀ, ਉਹਨਾਂ ਨੇ ਵੀ ਮੇਰਾ ਸਾਥ ਛੱਡਤਾ ਸੀ। ਅੱਜ ਮੇਰੇ ਮੰਮੀ ਪਾਪਾ ਬਹੁਤ ਖੁਸ਼ ਆ ਕਿ ਮੇਰਾ ਬੱਚਾ ਲੜਦਾ। ਉਹ ਕਹਿੰਦੇ ਕੋਈ ਗੱਲ ਨਹੀਂ, ਲੜ, ਠੀਕ ਹੈ। ਉਹਨਾਂ ਨੇ ਕਿਹਾ ਜੇ ਤੇਰੇ ਮਨ 'ਚ ਹੈ ਨਾ, ਦੇਖੋ।
ਮੈਨੂੰ ਖੁਸ਼ੀ ਆ। ਮੈਂ ਇਹੀ ਬੋਲੂੰਗੀ ਕਿ ਮੰਮੀ ਪਾਪਾ, ਮੈਂ ਸਹੀ ਹਾਂ ਤੇ ਸਹੀ ਆ। ਜਦੋਂ ਇੱਜ਼ਤ ਮੇਰੀ ਚਲੇ ਗਈ ਨਾ, ਕੱਪੜੇ ਖੋਲ੍ਹਤੇ ਨਾ ਸਿੱਖ ਧਰਮ ਦੀ, ਮੈਨੂੰ ਦੱਸਿਆ ਗਿਆ ਮੈਂ ਸੈਕਸ ਵਰਕਰ ਹੈ। ਸਰ ਮੈਂ ਸੇਵਾ ਕਰ ਰਹੀ ਸੀਗੀ, ਠੀਕ ਹੈ, ਮੈਂ ਨਹੀਂ ਬਰਦਾਸ਼ਤ ਕਰ ਸਕੀ। ਮੇਰੇ ਆਤਮ ਸਨਮਾਨ ਨੂੰ ਹਰਟ ਕੀਤਾ, ਮੇਰੇ ਹਸਬੈਂਡ ਨੇ ਮੈਨੂੰ ਛੱਡਤਾ, ਮੈਨੂੰ ਜੇਲ੍ਹ 'ਚ ਅਪੀਅਰੈਂਸ 'ਚ ਕੋਈ ਮਿਲਣ ਨਹੀਂ ਆਇਆ। ਮੇਰੇ ਤਾਂ ਕਾਰਡ 'ਚ ਪੈਸੇ ਵੀ ਨਹੀਂ ਸੀ ਵੀਰ ਜੀ, ਮੇਰੇ ਕਾਰਡ ਦੇ ਵਿੱਚ ਪੈਸੇ ਵੀ ਨਹੀਂ ਸੀ। ਮੈਂ ਰੋਣਾ ਨਹੀਂ ਚਾਹੁੰਦੀ ਕਿਉਂਕਿ ਮੈਂ ਕਮਜ਼ੋਰ ਨਹੀਂ ਹਾਂ, ਠੀਕ ਹੈ, ਮੈਂ ਕਮਜ਼ੋਰ ਨਹੀਂ ਹਾਂ। ਮੇਰੇ ਕੋਲ ਕਾਰਡ 'ਚ ਉੱਥੇ ਨਾ ਜੇਲ੍ਹ 'ਚ ਕਾਰਡ ਹੁੰਦਾ, ਪੈਸੇ ਨਹੀਂ ਸੀ। ਮੈਂ ਨਾ ਬੋਤਲਾਂ ਇਕੱਠੀਆਂ ਕਰਕੇ ਨਾ, ਉਸ ਬੋਤਲਾਂ ਨੂੰ ਜਿਹੜੀਆਂ ਪੈਪਸੀ ਪੀ ਕੇ ਸੁੱਟਦੀਆਂ ਸੀ ਨਾ, ਉਹਨੂੰ ਇਕੱਠੀਆਂ ਕਰਦੀ ਸੀ, ਇਕੱਠੀਆਂ ਕਰਕੇ ਪਾਣੀ ਭਰ ਕੇ ਉਹਦੇ ਨਾਲ ਵਾਸ਼ਰੂਮ ਜਾਂਦੀ ਸੀ। ਅਤੇ ਕਿਸੇ ਨੇ ਮੇਰੇ ਪੈਸੇ ਨਹੀਂ ਭਰਾਏ, ਪਰ ਜੇਲ੍ਹ ਦੀਆਂ ਜਿਹੜੀਆਂ ਮੈਡਮ ਸੀਗੀਆਂ ਨਾ, ਜਿਹੜੀਆਂ ਉੱਥੇ ਦੀਆਂ ਜਿਹੜੀਆਂ ਸੀਗੀਆਂ ਨਾ, ਉਹਨਾਂ ਨੂੰ ਮੈਂ ਉਹਨਾਂ 'ਚ ਦੇਖਿਆ, ਉਹ ਦੇ ਵਰ ਸਪੋਰਟਿੰਗ ਮੀ। ਉਹ ਕਹਿੰਦੀਆਂ ਸੀ ਸਾਡੀ ਆ ਗਈ ਸ਼ੇਰਨੀ। ਜਦੋਂ ਮੇਰੀ ਸੈਕਿੰਡ ਜੇਲ੍ਹ ਹੋਈ ਨਾ, ਉਹਨਾਂ ਨੇ ਮੈਨੂੰ ਬੈਸਟ ਕਮਰਾ ਦਿੱਤਾ, ਠੀਕ ਹੈ, ਮੇਰੀ ਇੱਜ਼ਤ ਕੀਤੀ ਕਿ Vaneet, very good, hats off. ਮੈਂ ਸਾਰੇ ਉਦੋਂ ਮੈਨੂੰ ਖੁਸ਼ੀ ਹੋਈ ਕਿ ਨਹੀਂ, ਪੰਜਾਬ ਦੇ ਲੋਕੀ ਮੈਨੂੰ ਪਿਆਰ ਵੀ ਕਰਦੇ ਆ, ਠੀਕ ਹੈ।
ਲਾਸਟ ਮੇਰਾ ਸਵਾਲ ਹੈ ਆਪਣੀ ਭੈਣ, ਜਦੋਂ ਜੇਲ੍ਹ 'ਚੋਂ ਵਾਪਸ ਆਉਂਦੀ ਆ ਜਾਂ ਜਦੋਂ ਜੇਲ੍ਹ ਜਾਂਦੀ ਆ, ਬੱਚਿਆਂ ਦਾ ਕੀ ਰਿਐਕਸ਼ਨ ਸੀ, ਬੱਚਿਆਂ ਦਾ ਕੀ ਕਹਿਣਾ ਸੀ ਇਸ ਚੀਜ਼ ਨੂੰ ਲੈ ਕੇ?
ਮੇਰੇ ਬੱਚੇ ਨਾ ਰਿਜ਼ਲਟ ਲੈ ਕੇ ਆਈ ਆ, 90% ਮਾਰਕਸ ਨਾਲ ਪਾਸ ਹੁੰਦੇ ਸੀਗੇ, ਠੀਕ ਹੈ। 3 ਸਾਲ ਤੋਂ ਜੇਲ੍ਹ ਤੋਂ ਬਾਅਦ ਉਹ ਸਰਕਾਰੀ ਸਕੂਲ 'ਚ ਗਏ, ਠੀਕ ਹੈ, ਉੱਥੇ ਵੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਫਿਰ ਤੋਂ 96% ਨਾਲ ਪਾਸ ਹੋਏ, ਠੀਕ ਹੈ। ਸਰਕਾਰੀ 'ਚ ਵੀ ਅੱਛੇ ਮਾਰਕਸ ਨਾਲ ਪਾਸ ਹੋਏ। ਕੋਈ ਗੱਲ ਨਹੀਂ, ankur narula ਸ਼ੇਰਨੀ ਦੇ ਬੱਚੇ ਆ, ਠੀਕ ਹੈ। ਤੇ ਹਾਲਾਤ ਜੋ ਵੀ ਹੋਣਗੇ, ਮੇਰੇ ਕੋਲ ਭਾਵੇਂ ਰੁਪਈਆ ਹੋਵੇ ਨਾ ਹੋਵੇ, ਮੇਰੇ ਕੋਲ ਮੇਰੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਜੀ ਦਾ ਪਿਆਰ ਹੈਗਾ। ਮੈਂ ਉਹਨਾਂ ਦੀ ਪਿਆਰੀ ਬੱਚੀ ਹਾਂ, ਮੈਨੂੰ ਪਤਾ ਹੈ, ਮੈਨੂੰ ਪਤਾ ਹੈ।
ਵਨੀਤ ਜੀ, ਲਾਸਟ ਸਵਾਲ ਮੇਰਾ, ਇਹ ਜੰਗ ਕਦੋਂ ਤੱਕ ਜਾਰੀ ਰਹੇਗੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਤੇ vaneet kaur ਕਦੀ ਟੁੱਟੇਗੇ ਤੇ ਨਹੀਂ, ਕਦੀ ਥੱਕੇ ਤੇ ਨਹੀਂ ਕਦੀ?
ਨਹੀਂ, ਮੈਂ ਨਹੀਂ ਥੱਕੂੰਗੀ। ਹੁਣ ਤਾਂ ਮੇਰਾ ਹੌਸਲਾ ਵਧ ਗਿਆ, ਮੇਰੇ ਨਾਲ ਜਥੇਬੰਦੀ ਆ ਗਈਆਂ, ਠੀਕ ਹੈ। ਹੁਣ ਕਿੱਥੇ ਮੈਂ ਜੰਗ ਹਾਰਨੀ ਹੈ, ਠੀਕ ਹੈ। ਗੱਲ ਹੈ ਅਵੇਅਰਨੈਸ ਦੀ। ਹੁਣ ਜੇਲ੍ਹ ਵੀ ਹੋ ਜਾਏ, ਜਿੱਦਾਂ ਇਹ ਮੈਨੂੰ ਡਰਾਉਂਦਾ ਹੈ ਨਾ, ਕਿਉਂਕਿ ਇਕੱਲੇ ਦੇਖ ਕੇ ਲੋਕ ਡਰਾਉਂਦੇ ਆ। ਮੈਂ ਵੀਰ ਜੀ, ਕੁੜੀਆਂ ਨੂੰ ਨਾ ਇਹ ਲੋਕ ਦਬਾਉਂਦੇ ਆ, ਠੀਕ ਹੈ। ਤੇ ਮੈਨੂੰ ਲੱਗਦਾ ਕਿ ਮੈਂ ਹੁਣ ਮੈਨੂੰ ਜਥੇਬੰਦੀਆਂ ਨੂੰ ਪਤਾ ਲੱਗ ਗਿਆ ਹੈ, ਹੁਣ ਲੋਕੀ ਅਵੇਅਰ ਹੋ ਗਏ ਆ। ਹੁਣ ਤਾਂ ਹਿੰਦੂ ਜਿਹੜੇ ਸਾਡੇ ਹੈਗੇ ਵੀਰ ਭਰਾ ਹੈਗੇ ਆ, ਉਹ ਵੀ ਆ ਗਏ ਆ ਮੈਦਾਨ ਦੇ ਵਿੱਚ। ਤੇ ਹੁਣ ਤਾਂ ਲੱਗਦਾ ਹੀ ਨਹੀਂ ਪਖੰਡਵਾਦ ਸਾਡੇ ਪੰਜਾਬ 'ਚ ਹੋਊਗਾ। ਹੁਣ ਤਾਂ ਪੰਜਾਬ ਚਮਕਦਾ ਬਣੂਗਾ ਔਰ ਪੰਜਾਬ ਪੰਜਾਬ ਹੀ ਹੈ, ਠੀਕ ਹੈ, ਜਿੱਥੇ ਸਾਰਾ ਪਿਆਰ ਹੈ, ਹਰੀ ਭਰੀ ਧਰਤੀ ਸਾਡੇ ਗੁਰੂਆਂ ਦੀ, ਸਾਡੇ
ਵਨੀਤ ਜੀ, ਪੰਜਾਬੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਦੇਸਾਂ ਵਿਦੇਸ਼ਾਂ 'ਚ ਬੈਠੇ ਨੇ, ਤੁਹਾਡੀ ਆਵਾਜ਼ ਸੁਣ ਰਹੇ ਨੇ? vaneet kaur ਕੀ ਸੁਨੇਹਾ ਦੇਣਾ ਚਾਹੋਗੀ ਉਹਨਾਂ ਭਰਾਵਾਂ ਨੂੰ, ਉਹਨਾਂ ਭੈਣਾਂ ਨੂੰ ਜਿਹੜੇ ਤੁਹਾਨੂੰ ਦੇਸਾਂ ਵਿਦੇਸ਼ਾਂ ਦੇਖ ਰਹੇ ਨੇ? ਤੇ ਜਾਂਦੇ ਜਾਂਦੇ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਜੇਕਰ ਤੁਹਾਡੇ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ।
ਮੈਂ ਕੀ ਕਹਿੰਦੇ, ਧੰਨਵਾਦ। ਮੈਨੂੰ ਅਜੇ ਤੱਕ 2-3 ਦਿਨਾਂ ਤੋਂ ਮੈਨੂੰ ਪਤਾ ਲੱਗ ਰਿਹਾ ਹੈ, ਬਹੁਤ ਲੋਕੀ ਮੈਨੂੰ ਕੰਟੈਕਟ ਕਰਨਾ ਚਾਹੁੰਦੇ ਆ ਔਰ ਮੈਨੂੰ ਖੁਸ਼ੀ ਵੀ ਬਹੁਤ ਹੈ ਜੋ ਸਿੱਖ ਜਥੇਬੰਦੀਆਂ ਜਿਹੜੀਆਂ ਹੈਗੀਆਂ ਦੇ ਨੂੰ ਜਦੋਂ ਪਤਾ ਲੱਗਿਆ, ਭੱਜ ਕੇ ਉਹਨਾਂ ਨੇ ਮੈਨੂੰ ਅਪਰੋਚ ਕੀਤਾ, ਉਹਨਾਂ ਨੇ ਮੇਰੀ ਆਵਾਜ਼ ਨੂੰ ਉਠਾਇਆ। ਇੱਦਾਂ ਹੀ ਇੰਟਰਨੈਸ਼ਨਲ ਲੈਵਲ 'ਚ ਲੈ ਕੇ ਜਾਣਾ ਚਾਹੁੰਦੀ ਹਾਂ, ਤਾਂ ਜੋ ਇਹਨੂੰ ਜੋ ਮੇਰੇ ਨਾਲ ਕੀਤਾ ਹੈ, ਇਹਨੂੰ ਮੈਂ ਜੇਲ੍ਹ ਭਰਾਉਣਾ ਚਾਹੁੰਦੀ। ਜੋ ਦਰਦ ਮੈਂ ਦੇਖਿਆ ਨਾ, ਮੇਰਾ ਘਰ ਟੁੱਟਿਆ ਹੈ, ਠੀਕ ਹੈ। ਮੈਂ ਆਪਣੇ ਪਤੀ ਨਾਲ ਬਹੁਤ, ਐਂਡ ਮੈਂ ਨਾ ਇੱਕ ਗੱਲ ਉਸ ਜਨਾਨੀ ਨੂੰ ਕਹਿਣਾ ਚਾਹੁੰਦੀ ਜਿਹੜੀ ਕੱਲ੍ਹ ਕਾਨਫਰੰਸ ਹੋਈ ਸੀ। ਮੈਂ ਬਦਚਲਨ ਔਰਤ ਨਹੀਂ ਹਾਂ, ਉਸੇ ਆਪਣੇ ਸਸੁਰਾਲ 'ਚ ਰਹਿੰਦੀ ਹਾਂ। ਮੇਰੇ ਪਤੀ ਨੂੰ ਗਿਲਟ ਹੈਗਾ ਹੈ, ਹੀ ਲਵਸ ਮੀ। ਉਹ ਮੈਨੂੰ ਨਾ 15 ਸਾਲ 'ਚ ਮੈਂ ਕਦੇ ਉਹਦੇ ਨਾਲ ਲੜਾਈ ਨਹੀਂ ਕੀਤੀ। ਇੱਕ ਦਿਨ ਆਊਗਾ, ਬਗਲ 'ਚ ਖੜਾ ਹੋਊਗਾ ਮੇਰਾ, ਇਹ ਵੀ ਵਾਅਦਾ ਹੈ।
ਪਰ ਤੁਸੀਂ ਕਹਿ ਰਹੇ ਹੋ ਵੀ ਮੈਂ ਜੇਲ੍ਹ ਕਰਾਉਣੀ ਆ ankur narula ਨੂੰ, ਉਹਨਾਂ ਨੂੰ ਜੇਲ੍ਹ ਭੇਜਣਾ ਵਾ, ਪਰ ਜਿਹੜੇ ਈਸਾਈ ਭਾਈਚਾਰੇ ਦੇ ਲੋਕ ਨੇ ਜਿਹੜੇ, ਉਹ ਕਹਿੰਦੇ ਸਾਡੇ ਵਾਸਤੇ ਇਹ ਪਰਮੇਸ਼ਵਰ ਆ, ਉਹ ਰੱਬ ਆ, ਕਹਿੰਦੇ ਲੋਕਾਂ ਦੀਆਂ ਦੁਆਵਾਂ ਕਰਦਾ ਤੇ ਲੋਕਾਂ ਨੂੰ ਸਿੱਧੇ ਰਾਹ ਲੋਕਾਂ ਲਾਉਂਦਾ ਹੈ।
ਆ ਸਿੱਧੇ ਲਾਈ ਲਾਉਂਦਾ, ਤੇਰੀ ਪ੍ਰੂਫਾਂ ਆਉਣ ਦੇ ਆ, ਛਬੀਲ ਨਹੀਂ ਪੀਣੀ, ਆਹ ਨਹੀਂ ਕਰਨਾ, ਆਹ ਨਹੀਂ। ਤੂੰ ਕਿਹੜੇ ਸਿੱਧੇ ਲਾ ਲੈਣ ਦਾ? ਧੀਆਂ ਭੈਣਾਂ ਨੂੰ ਵਾਲਾਂ ਨਾ ਫੜਦਾ, ਕਿਹੜੇ ਸਿੱਧੇ ਲਾ? ਕਹਿੰਦਾ ਭੈਣਾਂ ਨੂੰ ਚੁੰਨੀ ਲੈਣ ਦੀ ਲੋੜ ਨਹੀਂ ਆ, ਮੇਕਅਪ ਕਰਕੇ ਆਓ। ਧਿਆਨ ਤੇਰਾ ਕਿੱਥੇ ਆ? ਤੂੰ paster ਆ, ਠੀਕ ਹੈ। ਧਿਆਨ ਕਹਿੰਦਾ ਚੁੰਨੀ ਲੈ ਕੇ ਚੁੰਨੀ, ਇਹਦੇ ਮੈਂ ਸਟੇਟਮੈਂਟਸ ਦਿਖਾਉਂਦੀ ਆ, ਇਹ ਮੈਨੂੰ ਫਸਾ। ਮੈਂ ਤੇਰੇ ਕਹਿੰਦਾ ਚੁੰਨੀ ਲੈਣ ਦੀ ਤੁਹਾਨੂੰ ਜ਼ਰੂਰਤ ਨਹੀਂ ਆ, ਠੀਕ ਹੈ। ਕਹਿੰਦਾ ਮੇਕਅਪ ਕਰਕੇ ਆ ਸਕਦੇ ਆ, ਬਾਈਬਲ ਦੱਸਦੀ ਆ। ਆਪਣੀ ਬਾਈਬਲ ਨੂੰ ਤੂੰ ਮਿੱਟੀ ਐ ਚੱਕ ਕੇ ਐ ਕਰਦਾ। ਤੂੰ ਸਿੱਖ ਧਰਮ ਨੂੰ ਕਹਿੰਦਾ ਨਾ ਮਿੱਟੀ ਚੱਕ ਕੇ ਤੁਸੀਂ ਐ ਤੋਂ ਐ ਕਰਦੇ ਆ, ਤੂੰ ਆਪਣੇ ਧਰਮ ਨੂੰ ਹੀ ਐ ਕਰਨ ਡਿਆ। ਇਹ ਤੇਰੇ ਹੀ ਸਟੇਟਮੈਂਟ ਹੈ ਐ ਵਾਲੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਅਸੀਂ ਗੱਲਬਾਤ ਕੀਤੀ ਪੰਜਾਬ ਦੀ ਸ਼ੇਰਨੀ vaneet kaur. ਤੁਸੀਂ ਦੇਖਿਆ ਵੀ ਸਿੱਖ ਧਰਮ ਨਾਲ ਜਿਹੜੀ ਸੰਬੰਧ ਰੱਖਦੀ ਆ ਅਤੇ ਪਿਛਲੇ 3 ਸਾਲਾਂ ਤੋਂ ਜਿਹੜਾ ਕਿ ਲੜਾਈ ਲੜ ਰਹੀ ਆ। ਪਰ ਅਸੀਂ ਦੇਖਿਆ ਵੀ vaneet kaur ਪੰਜਾਬ ਦੀ ਸ਼ੇਰਨੀ ਆ, ਪਰ ਆਪਣੇ ਆਪ ਨੂੰ ਕਿਤੇ ਇਕੱਲਿਆਂ ਜ਼ਰੂਰ ਮਹਿਸੂਸ ਕਰਦੀ ਆ। ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ, ਸਿੱਖ ਭਾਈਚਾਰੇ ਨੂੰ ਅਪੀਲ ਆ ਵੀ vaneet kaur ਦਾ ਸਾਥ ਦਿਓ, ਕਿਉਂਕਿ ਤੁਹਾਡੇ ਸਾਥ ਦੀ ਲੋੜ ਆ। ਜੇਕਰ ਤੁਹਾਡੇ ਸਾਥ ਦੀ ਲੋੜ ਪਈ ਆ ਇਸ ਕਰਕੇ ਕਿਉਂਕਿ vaneet kaur ਨੂੰ ਬਹੁਤ ਠੋਕਰਾਂ ਖਾਧੀਆਂ ਨੇ, ਦੋ ਵਾਰੀ ਜਿਹੜੀ ਜੇਲ੍ਹ ਜਾ ਚੁੱਕੀ ਆ ਤੇ ਇਸ ਭੈਣ ਨੂੰ ਤੁਹਾਡੀ ਸਪੋਰਟ ਦੀ ਲੋੜ ਆ, ਕਿਉਂਕਿ ਜੇਕਰ ਪੰਜਾਬ ਵਿੱਚ ਰਹਿ ਕੇ ਜੇਕਰ ਪੰਜਾਬੀਆਂ ਦਾ ਇਹ ਹਾਲਾਤ ਹੋ ਜਾਣਗੇ ਜਾਂ ਸਾਡੀ ਸਿੱਖਾਂ ਦਾ ਭੈਣਾਂ ਦੇ ਹਾਲਾਤ ਹੋ ਜਾਣਗੇ ਤੇ ਫਿਰ ਕਿੱਥੇ ਜਾਵਾਂਗੇ ਅਸੀਂ? ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, vaneet kaur ਦਾ ਜ਼ਰੂਰ ਸਾਥ ਦਿਓ ਅਤੇ ਵੱਧ ਤੋਂ ਵੱਧ ਚੜ੍ਹ ਕੇ ਜਿਹੜੀ ਆ ਸਪੋਰਟ ਵੀ ਕੀਤੀ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।